ਸਾਡਾ ਦਿਲ ਮੋੜ ਤੇ ਦਿਲ ਮੋੜੂ ਕਿਹੜੀ, ਦਿਲ ਲੈਤਾ ਹੀ ਨਹੀਂ ਕਿਸੇ ਨੇ। ਆਹਾ ਓਏ, ਮਛਲੀ ਆਪ ਹੀ ਆਉਂਦੀ ਹੈ ਜਾਲ 'ਚ, ਸ਼ਿਕਾਰ ਰਣਜੀਤ ਵਾਲਾ।
ਲੈ ਫੜੋ ਚਾਹ।
ਲਿਆ ਚਾਹ ਤਾਂ ਪੀ ਲਈਏ।
ਨਾਲੇ ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਕਿਹਾ ਹੁਣ ਚੱਲ ਆਪਾਂ ਉਧਰ ਚੱਲੀਏ, ਕਿੰਨੇ ਦਿਨ ਹੋ ਗਏ ਤੈਨੂੰ ਲਾਰੇ ਲਾਉਂਦੇ ਨੂੰ।
ਚੱਲ ਚੱਕ ਲੈ ਸਮਾਨ ਸਮੂਨ, ਵਗ ਚੱਲਾਂਗੇ, ਗੁਰਪ੍ਰੀਤ ਵੀ ਕਹਿੰਦਾ ਸੀ।
ਹੋਰ ਹੁਣ ਕਿੰਦਰ ਦਾ ਵੀ ਦੋ ਵਾਰੀ ਫੋਨ ਆ ਗਿਆ, ਕਹਿੰਦੇ ਤੁਸੀਂ ਆਏ ਨਹੀਂ ਹੈਗੇ, ਇੱਕ ਦਿਨ ਦੋ ਦਿਨਾਂ ਦਾ ਕਹਿ ਕੇ ਕਹਿੰਦੀ ਇੰਨੇ ਦਿਨ ਹੋ ਗਏ ਕਹਿੰਦੀ।
ਹੋਰ ਉਹਨਾਂ ਨੂੰ ਵੀ ਸੋਚ ਰਹਿੰਦੀ ਹੈਗੀ ਆਪਣੀ, ਆਪਾਂ ਇੱਧਰ ਬੈਠੇ ਆ, ਉਹ ਉੱਧਰ ਸੋਚੀ ਜਾਂਦੇ ਰਹਿੰਦੇ ਹੈਗੇ।
ਹੋਰ ਹੋਰ ਉਹੀ ਤਾਂ ਹੈ।
ਟੈਨਸ਼ਨ ਜੀ ਮੈਨੂੰ ਵੀ ਹੋਈ ਰਹਿੰਦੀ ਹੈ, ਕੰਮ ਕੁਮ ਮਿਲਦਾ ਨਹੀਂ। ਉਹ ਮੈਨੂੰ ਕਹਿੰਦਾ ਸੀਗਾ ਗੁਰਪ੍ਰੀਤ, ਕਹਿੰਦਾ ਤੂੰ ਉੱਧਰ ਹੀ ਆ ਜਾ, ਕਹਿੰਦਾ ਮਹੀਨਾ ਰੈਸਟ ਕਰ ਲਈ, ਕਹਿੰਦਾ ਕੰਮ ਕੁਮ ਕੋਈ ਨਾ ਕਰੀ ਚਾਹੇ।
ਲੈ ਰੈਸਟ ਰੁਸਟ ਕੋਈ ਨਹੀਂ ਕਰਨੀ ਹੈਗੀ ਗੀ, ਐ ਹੁਣ ਅਗਲੇ ਦੇ ਟੁਕੜਿਆਂ ਤੇ ਨਹੀਂ ਪਾਲਣਾ ਹੈਗਾ ਆਪਾਂ ਨੇ ਜਾ ਕੇ। ਉਹ ਤਾਂ ਆਪਦਾ ਢਿੱਡ ਤੋਰੂਗਾ ਕਿ ਤੇਰਾ ਢਿੱਡ ਤੋਰੂਗਾ ਉਹ?
ਐਂ ਤਾਂ ਮੈਨੂੰ ਵੀ ਪਤਾ।
ਤੈਨੂੰ ਵਿਹਲੇ ਬੈਠੇ ਨੂੰ ਕਿਵੇਂ ਖਵਾ ਦੂਗਾ ਰੋਟੀਆਂ ਉਹ?
ਉਹ ਐਂ ਤਾਂ ਹੈਗਾ ਗਾ, ਫਿਰ ਐਂ ਹੁੰਦਾ ਗਾ ਸਰੀਰ ਦਾ ਟੁੱਟਦਾ ਗਾ, ਕੰਮ ਜਾਂ ਹੁੰਦਾ ਨਹੀਂ ਹਜੇ ਮੈਥੋਂ, ਤਾਂ ਕਹਿੰਦਾ ਸੀ ਉਹ ਤਾਂ।
ਦੋ ਚਾਰ ਦਿਨ ਮੰਨੀ ਗੱਲ, ਮਹੀਨਾ 20 ਦਿਨ ਥੋੜੀ ਹੁੰਦਾ ਹੈਗਾ। ਦੋ ਚਾਰ ਦਿਨਾਂ 'ਚ ਸਰੀਰ ਆਪੇ ਸੈੱਟ ਹੋਊਗਾ।
ਉਹ ਕੰਮ ਵੀ ਭਾਲਾਂਗੇ, ਕੰਮ ਜੇ ਮਿਲੂਗਾ ਫੇਰ ਹੀ ਕਰੂੰਗਾ, ਕੰਮ ਮਿਲਦਾ ਨਹੀਂ। ਹੁਣ ਜੇ ਕੰਮ ਤਾਂ ਇੰਨੇ ਦਿਨ ਹੋ ਗਏ ਇੱਥੇ ਬੈਠੇ ਨੂੰ, ਕੰਮ ਜਦੋਂ ਮਿਲੇ ਹੀ ਨਹੀਂ ਕੰਮ, ਮੈਂ ਕੀ ਕਰਨਾ ਨਹੀਂ ਚਾਹੁੰਦਾ।
ਕੰਮ ਗੁਰਪ੍ਰੀਤ ਆਪੇ ਦਵਾਊਗਾ ਤੈਨੂੰ, ਜਦੋਂ ਉਹਨੇ ਕਿਹਾਗਾ। ਹੋ।
ਉਹ ਆਇਆ ਮੈਥੋਂ ਕੰਮ ਹਜੇ ਹੁੰਦਾ ਵੀ ਨਹੀਂ, ਸਰੀਰ ਸੈੱਟ ਹੈ ਨਹੀਂ ਮੇਰਾ।
ਫਿਰ ਤੈਨੂੰ ਮੈਂ ਵੀਹਾਂ ਵਾਰੀ ਕਿਹਾ ਸੀ ਬਈ ਤੂੰ ਆਪਦੇ ਸਰੀਰ ਦੀ ਸੰਭਾਲ ਕਰ ਲੈ, ਤੂੰ ਆਪਦੇ ਸਰੀਰ ਦੀ ਸੰਭਾਲ ਕਰ ਲੈ, ਕਿਉਂ ਇੰਨੀ ਪੀਨਾ ਗਾ? ਹੁਣ ਚੰਗਾ ਗਾ, ਮੌਜ ਨਾਲ ਮੰਜੇ 'ਚ ਪਿਆ ਰਹਿਣਾ ਗਾ ਸਾਰੀ ਦਿਹਾੜੀ।
ਦਾਰੂ ਪੀਣ ਨੂੰ ਮੇਰਾ ਕਿਹੜਾ ਜੀ ਕਰਦਾ ਸੀ, ਬੰਦੇ ਨੂੰ ਜਦੋਂ ਲੱਤ ਲੱਗ ਜਾਂਦੀ ਹੈ ਕਰੇ ਕੀ ਅਗਲਾ, ਆਦਤ ਪੈ ਗਈ ਸੀ।
ਜਦੋਂ ਬੁੜਾ ਹੋ ਗਿਆ ਫਿਰ ਤੈਨੂੰ ਉਦੋਂ ਕੌਣ ਦੇਊਗਾ?
ਬੋੜੇ 'ਚ ਹੁਣ ਕੀ ਕਸਰ ਰਹਿ ਗਈ, ਬੜਾ ਹੋਇਆ ਤਾਂ ਪਿਆ।
ਮਾੜੀ ਮੋਟੀ ਆਪ ਨੂੰ ਵੀ ਆਉਣੀ ਚਾਹੀਦੀ ਹੈ ਬੰਦੇ ਨੂੰ। ਐ ਸਾਰੀ ਉਮਰ ਨਹੀਂ ਹੁਣ ਉਹਨਾਂ ਦੀਆਂ ਰੋਟੀਆਂ ਤੇ ਰਹਿੰਦੇ ਹੈਗੇ ਆਪਾਂ, ਕਿੰਨਾ ਕੁ ਚਿਰ ਉਹ ਕਰ ਦੇਣਗੇ ਆਪਣਾ। ਕਿਸੇ ਟਾਈਮ ਨੂੰ ਉਹਨਾਂ ਦੇ ਵੀ ਜਵਾਕ ਜੱਲੇ ਹੋਣਗੇ, ਉਹ ਆਪਦਾ ਜਵਾਕਾਂ ਦਾ ਕਰਨਗੇ ਕਿ ਆਪਣਾ ਕਰਨਗੇ ਉਹ? ਜੇ ਆਹੀ ਕੰਮ ਆ ਨਾ ਤੇਰਾ ਵੀ ਮੈਂ ਜਾ ਕੇ ਪੈਣਾ ਹੀ ਉੱਥੇ ਰੈਸਟ ਕਰਨੇ, ਬਈ ਮੈਂ ਨਹੀਂ ਜਾਂਦੀ ਹੈਗੀ, ਠੀਕ ਹੈ? ਜਿੱਦੇ ਤੈਨੂੰ ਕੰਮ ਮਿਲ ਗਿਆ ਉਹਦੇ ਚਾਹੇ 10 ਮਿੰਟਾਂ ਨੂੰ ਕਹਿ ਦੀ ਵੀ ਆ ਜਾ ਤੁਰ ਪਾ।
ਹੁਣ ਕਿੱਦੇ ਦੀ ਤਾਂ ਕਹੀ ਜਾਂਦੀ ਸੀ ਆਪਾਂ ਜਾਣਾ ਜਾਣਾ, ਹੁਣ ਐਡੀ ਛੇਤੀ ਤੂੰ ਬਦਲ ਕੇ ਖੜ ਗਈ।
ਫਿਰ ਆਏ ਹੁਣ ਕਿੰਨਾ ਕੁ ਚਿਰ ਬੈਠੇ ਰਹਾਂਗੇ ਅਗਲੇ ਦੇ ਘਰੇ? ਤੈਨੂੰ ਤਾਂ ਉੱਥੇ ਮਹੀਨਾ ਨਾ ਕੰਮ ਮਿਲੇ, 2 ਮਹੀਨੇ ਨਾ ਕੰਮ ਮਿਲੇ, ਫਿਰ ਸਾਰੀ।
ਫਿਰ ਇੱਥੇ ਵੀ ਤਾਂ ਆਪਾਂ ਕਿਰਾਇਆ ਭਰਦੇ ਆਂ, ਕਿਰਾਏ ਤੇ ਹੀ ਬੈਠੇ ਆਂ। ਹੁਣ ਇੱਥੇ ਕਿਹੜਾ ਕੰਮ ਮਿਲ ਗਿਆ ਮੈਨੂੰ? ਜਦੋਂ ਮੈਨੂੰ ਕੰਮ ਮਿਲੂ, ਕੰਮ ਤਾਂ ਮੈਂ ਫੇਰ ਹੀ ਕਰੂੰ। ਹੁਣ ਚੱਲ ਤੇਰੀ ਮਰਜ਼ੀ ਹੈ, ਨਹੀਂ ਜਾਣਾ ਕੋਈ ਗੱਲ ਨਹੀਂ, ਮੈਂ ਤਾਂ ਜਿੱਦੇ ਕਹੇਂਗੀ ਮੈਂ ਤਾਂ ਉੱਦੇ ਵਗ ਜੂੰਗਾ।
ਚੱਲ ਠੀਕ ਹੈ, ਬਸ ਫਿਰ ਜਿੱਦੇ ਕੰਮ ਮਿਲ ਗਿਆ ਉੱਦੇ ਜਾਵਾਂਗੇ ਪਤਾ।
ਚੱਲ ਕੋਈ ਨਾ, ਦੇਖਦਾ ਮੈਂ ਪਤਾ ਕਰ ਲੂੰ ਕਿਸ ਤੋਂ, ਜੇ ਮਿਲ ਗਿਆ ਕੰਮ ਤਾਂ ਠੀਕ ਹੈ, ਨਹੀਂ ਤਾਂ ਮੈਂ ਤਾਂ ਪਿਆ ਗਾ।
ਸਾਨੂੰ ਤਾਂ ਚੰਗੇ ਸਾਡੇ ਪਿੰਡਾਂ ਦੇ ਬੋਰਡ ਨੀ, ਸਾਡਾ ਦਿਲ ਮੋੜ ਤੇ ਦਿਲ ਮੋੜੂ ਕਿਹੜੀ, ਦਿਲ ਲੈਤਾ ਹੀ ਨਹੀਂ ਕਿਸੇ ਨੇ। ਆਹਾ ਓਏ, ਮਛਲੀ ਆਪ ਹੀ ਆਉਂਦੀ ਹੈ ਜਾਲ 'ਚ, ਸ਼ਿਕਾਰ ਰਣਜੀਤ ਵਾਲਾ।
ਹੋਰ ਫਿਰ ਕਿਵੇਂ ਕਾਲਿਆ?
ਉਹ ਬੱਲੇ ਮੌਲਾ, ਬਾਹਲੀ ਲੰਮੀ ਉਮਰ ਆ, 100 ਸਾਲ ਪਲੱਸ ਜਾਏਗਾ।
ਕਿਵੇਂ ਐ?
ਬਾਹਲੀ ਲੰਮੀ ਉਮਰ ਆ ਭਰਾਵਾ, ਤੈਨੂੰ ਯਾਦ ਕਰਿਆ ਸੀ। ਹੈਂ ਕਿਵੇਂ ਹੈ ਇਹ ਹੋ ਰਿਹਾ ਉਹ ਜਿਵੇਂ ਦਾਰੂ ਛੱਡੀ ਹੁੰਦੀ ਆ?
ਦਾਰੂ ਛੱਡੀ ਕਹਿ ਲਾ ਚਾਹੇ ਯਾਰ ਛੜਾਈ ਕਹਿ ਲਾ ਤੇ ਚਾਹੇ ਕੁਛ ਵੀ ਲਾ ਲਾ, ਜਦੋਂ ਮਿਲਦੀ ਨਹੀਂ ਆਪੀ ਛੱਡੀ ਆ।
ਹੈਂ ਛੱਡ ਰੱਖੀ ਆ।
ਕੰਮ ਵਾਲੇ ਨੇ ਕੰਮ ਤੋਂ ਹਟਾਤਾ।
ਗੈਰ ਨਸ਼ੇ ਤੇ ਤਾਂ ਹੀ ਲੱਗ ਗਿਆ ਕਿਤੇ ਕੰਜਰ ਦਿਆ।
ਨੋ ਨਸ਼ਾ ਨੁਸ਼ਾ ਹੋਰ ਤਾਂ ਕਾਹਨੂੰ ਯਾਰ, ਪੈਸਾ ਨਹੀਂ ਟਕਾ ਨਹੀਂ ਕਾਲਿਆ, ਨਸ਼ਾ ਕਰੀਏ ਕਾਹਦਾ?
ਤੂੰ ਕਾਰਡ ਜਿਹਾ ਬਣਾ ਲੈ ਯਾਰ ਸਰਕਾਰੀ ਚੋਂ, ਜੀਭ ਜਲੀਆਂ ਖਾ ਲਿਆ ਕਰ, ਭਾਵੇਂ ਦਾ ਗਾਣੇ ਗਾਉਂਦਾ ਫਿਰਿਆ ਕਰੇਗਾ ਯਾਰ ਕਾਰਡ।
ਓਏ ਉਹ ਵੀ ਭੈਣ ਦੇ ਯਾਰ ਦੇ ਦੀਆਂ ਮੁੜ ਕੇ ਕਹਿੰਦੇ ਦੌਰਾ ਦੂਰਾ ਪੈ ਜਾਂਦਾ, ਕਹਿੰਦਾ ਬੰਦਾ ਮਰਦਾ ਉਹਦੇ ਨਾਲ।
ਅੱਛਾ ਜੀ।
ਔਰ ਆਹ ਦਾਰੂ ਐ ਸੀ ਹੱਥ ਨੇ ਪੀ ਲੈਣ ਤੜਕੇ ਉੱਤਰ ਤਾਂ ਜਾਂਦੀ ਸੀਗੀ, ਉਹ ਤਾਂ ਸਾਲੀਆਂ ਨੁਕਸਾਨ ਵਾਲਾ ਕਰਦੇ, ਕਹਿੰਦਾ ਉਹ ਤਾਂ ਗੁਰਦੇ ਕਰਦੇ ਵੀ ਖਤਮ ਕਰ ਦਿੰਦੀਆਂ।
ਹੂੰ ਹੂੰ ਆ ਜਵਾਕ ਜੇ ਖਾਂਦੇ ਜਿਹੜੇ ਸਨੇਚਰ ਜੇ ਕਿਵੇਂ ਨੇ, ਮੈਂ ਤਾਂ ਨਹੀਂ ਮੂੰਹ ਤੇ ਧਰੇ ਕਦੇ।
ਉਹ ਮੰਡੀਰ ਖਾਈ ਜਾਂਦੀ ਹੈ ਪਿੰਡਾਂ 'ਚ।
ਮੈਂ ਤਾਂ ਕੇਰਾ ਖਾ ਗਿਆ ਭਰਾਵਾ, ਬੱਤ ਲਾ ਤੇ ਨੀਂਦ ਨਾ ਆਵੇ, ਮੈਂ ਤਾਂ ਕੰਨਾਂ ਨੂੰ ਹੱਥ ਲਾ ਲੇ ਮੁੜ ਕੇ।
ਉਹ ਤਾਂ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦੇ, ਜ਼ਹਿਰ ਆ ਵੀ, ਉਹ ਤਾਂ ਜ਼ਹਿਰ ਵਿਕੀ ਜਾਂਦੀ ਆ। ਚੱਲ ਦਾਰੂ ਤਾਂ ਦੁਨੀਆ ਹੀ ਪੀਂਦੀ ਆ।
ਨਾਲੇ ਹੋਰ ਕਹਿੰਦੇ ਆ ਇਹ ਜਿਹਨੇ 2 ਸਾਲ ਖਾ ਲਏ, ਕਹਿੰਦੇ ਜਵਾਕਾਂ ਨੇ ਤੋਂ ਬਾਅਦ ਕਹਿੰਦੇ ਸ਼ੂਗਰ, ਥਾਇਰਾਇਡ, ਕੈਂਸਰ, ਬਹੁਤ ਸਾਰੀਆਂ ਬਿਮਾਰੀਆਂ ਇਹਦੇ ਨਾਲ ਲੱਗਣਗੀਆਂ ਕਹਿੰਦੇ।
ਹਾਂ। ਹੂੰ। ਅੱਛਾ।
ਤੇ ਨਾ ਕਹਿੰਦੇ ਬੰਦਾ ਸਾਰੀ ਉਮਰ ਪਿਓ ਬਣ ਸਕੇ।
ਅੱਛਾ, ਉਹ ਫਿਰ ਪੰਜਾਬ ਨੂੰ ਖਤਮ ਕਰਨਾ ਹੈ, ਤਾਂ ਹੀ ਤਾਂ ਹੁਣ ਇਹ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ।
ਹਾਂ, ਜਨਸੰਖਿਆ ਘਟ ਜੂ ਹਨਾ।
ਹੂੰ।
ਚੱਲ ਖਾਈ ਜਾਣ ਦੇ ਵਧੀਆ, ਭਾਂ ਦਾ 140 ਕਰੋੜ ਆਬਾਦੀ ਹੋ ਗਈ ਇੰਡੀਆ ਦੀ, ਖਤਮ ਹੋ ਜੂ, ਚੱਲ ਹੌਲੀ ਹੌਲੀ ਘਟ ਜੂ। ਹੈ
ਸ਼ਰਮ ਜੀ ਦਾ ਮਾਰਾ ਕਾਲਿਆ ਘਰੇ ਪਿਆ ਰਹਿੰਦਾ ਮੈਂ ਤਾਂ।
ਹੂੰ
ਹੱਥ ਨੇ ਤੋੜ ਜੀ ਤਾਂ ਲੱਗਦੀ ਆ ਸਰੀਰ ਨੂੰ ਵੀ, ਤੋਂ ਜਾਂ ਤਾਂ ਉੱਠਦਾ ਵੀ ਕਿਸੇ ਕੋਲੇ ਜਾਵਾਂ ਲਿਆਜੀ ਵਿਆਜੀ ਕੋਲੇ, ਪਰ ਹੁਣ ਆਪ ਨੂੰ ਵੀ ਸ਼ਰਮ ਆਉਂਦੀ ਹੈ ਯਾਰ ਵੀ ਸਾਰੇ ਜਾਣੇ ਛੱਡੀ ਤੁਰੇ ਜਾਂਦੇ ਹੈਗੇ, ਵੀ ਆਪ ਕਿਸੇ ਦੇ ਬਾਹਰ 'ਚ ਜਾ ਕੇ ਦਾਰੂ ਮੰਗਦੇ ਆ।
ਹੂੰ
ਫਿਰ ਆਪਦਾ ਛੋਟਾ ਭਾਈ ਉਧਰ ਉਹ ਰਹਿੰਦਾ ਹੈਗਾ, ਉਹ ਫਿਰ ਉਹ ਜਾ ਕੇ ਲੋਕ ਉਹਦੇ ਕੋਲੇ ਗੱਲਾਂ ਕਰਦੇ ਆ, ਫਿਰ ਸਾਡੇ ਆਪਸ ਵਿੱਚ ਫਰਕ ਪੈਂਦਾ।
ਉਹ ਲੋਕ ਕਾਹਨੂੰ ਕਰਦੇ ਆ, ਲੋਕ ਕਾਹਨੂੰ ਪਾਉਂਦੇ ਆ ਫਰਕ, ਗਲਤ ਫਹਿਮੀਆਂ ਹੁੰਦੀਆਂ ਇਹ। ਜੇ ਤੂੰ ਚੱਜਦਾ ਹੋਵੇਂ ਕਾਹਨੂੰ ਆ ਕੁਛ ਹੋਵੇ। ਮੇਰੀ ਗੱਲ ਸੁਣ, ਤੂੰ ਰਣਜੀਤ ਦੇ ਚਰਨੀ ਲੱਗ ਪਈ।
ਉਹ ਹੋਇਆ ਤਾਂ ਮੇਰੇ ਮਾੜੇ ਕਰਕੇ ਹੀ ਆ ਜੇ ਮੈਂ।
ਉਹ ਜਨਾਨੀ ਆ ਨਾ ਜਿਹੜੀ ਘਰ ਵਸਾਉਂਦੀ ਆ ਲੋਕਾਂ ਦੇ, ਹੈ ਉਹਦਾ ਆਪਦਾ ਘਰ ਵਾਲਾ ਦੇਖ ਲੈ ਕੀ ਕੁਛ ਕਰਦਾ ਸੀ, ਹੈ
ਹੂੰ। ਦਾਰੂ ਪੀਂਦਾ ਉਹ ਤਾਂ ਕੁੱਟਦਾ ਮਾਰਦਾ ਬਹੁਤ ਸੀ ਕਹਿੰਦੇ।
ਬਹੁਤ ਵਧੀਆ ਇਨਕਮ ਤੇ ਆ ਹੁਣ, ਕੰਮ ਤੇ ਲੱਗ ਗਿਆ, ਸੁਧਰ ਗਿਆ, ਬਿਜ਼ਨਸ ਚਲਾ ਲਿਆ ਬੰਦੇ ਨੇ, ਹੈ ਬੱਲੇ ਬੱਲੇ ਹੋ ਗਈ। ਉਹ ਤਾਂ ਗੁਣ ਗਾਉਂਦੀ ਆ, ਰੱਬ ਦੇ ਚਰਨੀ ਲੱਗੀ ਹੋਈ ਆ।
ਅੱਛਾ।
ਹਾਂ, ਤੂੰ ਐਂ ਕਹਿੰਦੀ ਸੀ, ਕਹਿੰਦੀ ਵੀ ਮੇਰੇ ਨਾਲ ਚੱਲੋ,
ਕਿੱਥੇ?
ਵੀ ਮੰਨ ਲਓ ਕੋਈ ਵਧੀਆ ਸਾਧੂ ਸੰਤ ਆ ਬਾਬਾ ਕੋਈ ਵੀ।
ਉਹ ਸਾਦਾ ਸੰਤਾਂ ਚ ਕੀ ਆ, ਤਾਂ ਮੈਨੂੰ ਵੀ ਉੱਥੇ ਫੈਕਟਰੀ 'ਚ ਮੁੰਡਾ ਮੇਰੇ ਨਾਲ ਸੀਗਾ, ਇੱਥੇ ਠੇਕੇਦਾਰ ਕੋਲੇ ਲੱਗਿਆ ਸੀ ਮੈਂ।
ਹੂੰ ਹੂੰ ਹੂੰ
ਉਹ ਕਿਰਾਂ ਉਹ ਵੀ ਲੈ ਗਿਆ, ਪਤਾ ਨਹੀਂ ਝਮੱਕੜ ਦਾਸ ਕੋਲੇ, ਪਤਾ ਨਹੀਂ ਭਮੱਕੜ ਦਾਸ ਕੋਲੇ, ਬਾਬੇ ਕੋਲੇ।
ਓਏ ਪੰਜੇ ਉਂਗਲਾਂ ਕਸਾਰ ਨਹੀਂ ਹੁੰਦੀਆਂ, ਉਹ ਤਾਂ ਐ ਤੈਨੂੰ ਰੱਬ ਸਾਹਮਣੇ ਦਿਖੂ, ਪ੍ਰਗਟ ਹੋ ਜੂ, ਧਰਤੀ ਤੇ ਫਿਰਦਾ ਰੱਬ ਦੀਂਦਾ। ਹਾਂ ਹਾਂ, ਉਹ ਤਾਂ ਕਹਿੰਦੀ 2 ਕਿਲੋਮੀਟਰ ਬਿਨਾਂ ਲੱਤਾਂ ਬਾਹਾਂ ਹਿਲਾਏ ਤੁਰ ਪੈਂਦਾ।
ਹਾਂ, ਤੂੰ ਗਿਆ ਸੀ ਉਹਦੇ ਕੋਲੇ?
ਭਾਵੇਂ ਤਾਂ ਕਮਾਲ ਆ, ਦੁਨੀਆ ਮੇਲਦੀ ਆ। ਉਹ ਤਾਂ ਐਂ ਦੱਸ ਦੂ ਵੀ ਕਿਹੜੇ ਪਿੰਡ ਤੋਂ ਕਿਹੜਾ ਬੰਦਾ ਕੀ ਕੰਮ ਆਇਆ। ਮੰਨ ਲਾ ਜਿਵੇਂ ਉੱਥੇ ਕਾਲਾ ਨਾਂ ਬੋਲ ਦੂਗਾ ਉਹ ਵੀ ਕਾਲਾ ਆਇਆ ਖੜਾ ਹੋ ਜਾਓ।
ਨਹੀਂ ਜਦੋਂ ਦੋ ਹੂੰ
ਜਿੰਨੇ ਕਾਲੇ ਆ 50 ਕਾਲੇ ਆ ਖੜੇ ਹੋ ਗਏ ਉੱਥੇ, ਮੰਨ ਲਾ ਕਾਲੇ ਹੋਰ ਵੀ ਹੁੰਦੇ ਆ।
ਹੂੰ ਹੂੰ
ਉਹ ਫਿਰ ਐਂ ਵੀ ਦੱਸੂ ਵੀ ਆਹ ਕਾਲਾ ਭਾਈ ਜਿਹੜਾ ਮੱਲ ਸਿੰਘ ਵਾਲੇ ਵਾਲਾ, ਜਿਹੜਾ ਫਾਫੜੇ ਰਹਿੰਦਾ ਮੌੜ ਕੋਲੇ, ਉੱਥੇ ਰਹਿੰਦਾ, ਉਹ ਖੜਾ ਕਾਲਾ ਹੋਵੇ, ਦੂਜੇ ਕਾਲੇ ਬਹਿ ਜਾਓ।
ਹੂੰ ਹੂੰ ਅੱਛਾ,
ਹਾਂ, ਐ ਭਾਵੇਂ ਦਾ ਇੰਨੀ ਕਲਾ ਕਹਿੰਦੇ ਦੱਸ ਦਿੰਦਾ।
ਗੱਦੀ ਗੁੱਦੀ ਲਾਉਂਦੀ ਉਹ?
ਕਾਂ ਨੂੰ ਗੱਦੀ ਯਾਰ, ਸਿਆਣੇ ਸੱਪਾਂ ਵਾਲੇ ਪਾਸੇ ਨਹੀਂ, ਉਹਦੀ ਤਾਂ ਬਿਰਤੀ ਸਿੱਧੀ ਆ ਉਹਦੇ ਨਾਲ।
ਹੋਰ
ਮੰਨ ਲਓ ਇੱਕ ਮੰਨ ਲਾ ਕਾਲ ਪੁਰਖ ਵੱਲੋਂ ਦੁਨੀਆ ਤਾਰਨ ਆਇਆ ਬਾਬਾ ਉਹ।
ਅੱਛਾ,
ਹਾਂ, ਰਣਜੀਤ ਮਾੜੇ ਥਾਂ ਤਾਂ ਜਾਂਦੀ ਨਹੀਂ ਦੇਖ, ਹੈ ਉਹ ਤਾਂ ਮਾੜਾ ਸੂਟ ਨਹੀਂ ਪਾਉਂਦੀ, ਮਾੜੀ ਜੁੱਤੀ ਨਹੀਂ ਪਾਉਂਦੀ, ਮਾੜੇ ਬਾਬੇ ਕੋਲੇ ਕਿਵੇਂ ਵਗ ਜੂ?
ਇਹ ਤਾਂ ਤੇਰੀ ਗੱਲ ਠੀਕ ਆ। ਊਂ ਤਾਂ ਸਾਡੇ ਘਰੇ ਵੀ ਆਉਂਦੀ ਜਾਂਦੀ ਆ ਉਹ ਅਮਨ ਕੋਲੇ।
ਅੰਬਰਾਂ ਨੂੰ ਟਾਕੀਆਂ ਲਾਉਂਦੀ ਆ ਜੱਟੀ।
ਪੁੱਛ ਲੂੰ ਅਮਨ ਨੂੰ, ਕਰ ਲੂੰ ਗੱਲ ਉਹਦੇ ਕੋਲੇ। ਕਦੇ ਗੱਲ ਤਾਂ ਉਹਨੇ ਕਰੀ ਹੋਊਗਾ, ਮੇਰੇ ਕੋਲੇ ਅਮਨ ਨੇ ਗੱਲ ਤਾਂ ਕਰੀ ਨਹੀਂ ਕਦੇ। ਖੈਰ ਉਹਨੂੰ ਪੁੱਛ ਲਾਂਗੇ, ਕੀ ਪਤਾ ਜਾ ਆਉਂਗਾ ਨਾਲ ਲੈ ਕੇ ਉਹਨੂੰ।
ਹੂੰ ਹੂੰ ਹੂੰ
ਕੀ ਪਤਾ ਸਾਡਾ ਵੀ ਘਰ ਦਾ ਕੋਈ ਬੇੜਾ ਜਿਹਾ ਮੁੱਦਾ ਵੱਜਿਆ ਪਿਆ ਯਾਰ, ਕੋਈ ਸੁਧਾਰ ਹੋ ਜੂ।
ਉਹ ਕਾਂ ਨੂੰ ਉਹ ਤਾਂ ਐ ਧਾਰ ਦੂ ਫੜ ਕੇ, ਬਾਹੋਂ ਧਾਰ ਦੂ ਫੜ ਕੇ ਬਾਬਾ।
ਓਏ ਹੋਰ ਤਾਂ ਕੁਛ ਨਹੀਂ ਕਲਿਆ, ਜੇ ਉਹਦੇ ਕੀ ਪਤਾ ਕੋਈ ਕਿਰਪਾ ਹੋ ਜੇ, ਕੰਮ ਧੰਦਾ ਹੀ ਮਿਲ ਜੇ। ਕੰਮ ਵੀ ਨਹੀਂ ਮਿਲ ਰਿਹਾ ਮੈਨੂੰ ਤਾਂ ਹੁਣ।
ਅੱਛਾ,
ਹੋਰ ਉਹਦਾ ਜਿਹੜਾ ਘਰ ਦਾ ਖਰਚਾ ਬਸ ਉਹੀ ਤੋਰੀ ਜਾਂਦੀ ਹੈ, ਕੱਪੜਾ ਲੀੜਾ ਸਿਉਂ ਜਾਂਦੇ ਲੋਕਾਂ ਦਾ।
ਚਲੋ ਟਾਈਮ ਬਾ ਉਹਦਾ ਬਈ ਕਰੋੜਪਤੀ ਬਣਾਤੇ ਬਾਬੇ ਨੇ ਕਹਿੰਦੇ ਬੰਦੇ ਬਹੁਤ।
ਅੱਛਾ, ਚੱਲ ਕੋਈ ਨਾ, ਚੰਗਾ ਕਰਿਆ।
ਹਾਂ ਚੰਗਾ।
ਇੱਥੇ ਨਾ ਪਿਆ ਕਰ ਕੰਜਰ ਨਾਲੇ, ਕਦੇ ਟੋਬੇ 'ਚ ਹੀ ਰੁੜ ਜਾਏਗਾ।
ਨਾ ਨਾ, ਹੁਣ ਤਾਂ ਕਿਰਪਾ ਬਾਬੇ ਨੇ ਬਾਂਹ ਫੜੀ ਆ, ਹੁਣ ਤਾਂ ਚਾਹੇ ਭੈਣ ਦਾ ਸਮੁੰਦਰ ਚ ਪੈ ਜਾਈਏ।
ਅੱਛਾ,
ਆਜੂ ਸਾਹਿਬ ਚ ਗੱਲ ਤਾਂ ਚਲੋ ਕਰੂ ਗੱਲ, ਕੁਛ ਲਵੇ ਲਾਊ ਕੁਛ, ਮੈਂ ਜਾਊਂ ਅਮਨ ਕੋਲੇ, ਗੱਲ ਬਣ ਜੂ।
ਹਾਂ ਗੁਰਪ੍ਰੀਤ ਵਰਗੇ ਆਉਂਦੇ ਆ, ਇਹ ਕਿਵੇਂ ਆਈ ਜਾਂਦੇ ਕੁਲਵਿੰਦਰ ਅੱਜ ਕਹਿੰਦੇ ਸੀ ਚਾਚੇ।
ਸਿੰਦਰ ਤੇ ਗੁਰਪ੍ਰੀਤ ਹੋਰੀ ਆਉਂਦੇ ਨੇ।
ਹੋਰ ਹੋਰ ਫਿਰ ਕਿਵੇਂ?
ਹੋਰ ਬਾਈ
ਹੋਰ ਕਿਵੇਂ?
ਸਤਿ ਸ਼੍ਰੀ ਅਕਾਲ ਭਾਈ।
ਹਾਂ ਠੀਕ ਆ, ਵਧੀਆ। ਬਹਿ ਜਾ, ਆ ਕੁਰਸੀ ਲੈ ਲੈ।
ਠੀਕ ਆ ਹੁਣ?
ਹਾਂ ਵਧੀਆ, ਠੀਕ ਆ, ਮਾੜਾ ਮੋਟਾ ਜਿਹਾ ਬਸ ਫਰਕ ਅੱਗੇ ਨਾਲ ਤਾਂ।
ਅੱਛਾ,
ਹੂੰ
ਹੋਰ ਠੀਕ ਆ, ਵਧੀਆ।
ਮੈਂ ਕਹਿੰਦਾ ਸੀਗਾ, ਮੈਂ ਤਾਂ ਲੈਣ ਆਇਆ ਸੀ ਤੈਨੂੰ ਸੋਨੂੰ, ਮੈਂ ਕਿਹਾ ਵੀ ਬਾਗ ਚੱਲਦੇ ਉਧਰ ਹੀ।
ਬਾਗ ਤਾਂ ਚੱਲਾਂਗੇ, ਕੋਈ ਗੱਲ ਨਹੀਂ, ਬਾਗ ਚੱਲਦੇ ਹਾਂ।
ਲੈਣ ਤਾਂ ਗੁਰਪ੍ਰੀਤ ਆਏ ਆ।
ਮੈਂ ਬਈ ਇਹਨੂੰ ਐਂ ਕਿਹਾ, ਦੇਖ, ਮੈਂ ਕਿਹਾ ਜੇ ਤੇਰੇ ਮੰਨ ਲਾ ਦਾਰੂ ਛੱਡਣੀ ਆ, ਮੈਂ ਕਿਹਾ ਇੱਕ ਮਹੀਨਾ ਬਈ ਮੈਂ ਹੋਰ ਕਿ ਔਖਾ ਸੌਖਾ ਘਰ ਦਾ ਖਰਚਾ ਤੋਰ ਲੂੰ ਜਾਂ ਮੰਨ ਜਾਵੇ ਕੰਮ ਤੇ।
ਨਹੀਂ ਗੁਰਪ੍ਰੀਤ, ਆਏ ਨਹੀਂ ਹੁੰਦਾ ਹੈਗਾ। ਤੂੰ ਕਿੰਨਾ ਕੁ ਚਿਰ ਸਾਰ ਉਹ ਕਰ ਦੇਂਗਾ, ਰੋਟੀਆਂ ਖਵਾ ਦੇਂਗਾ?
ਉਹ ਚੱਲ ਉਹਨੂੰ ਐਂ ਆ, ਇਹਦਾ ਸਰੀਰ ਚੱਲ ਪਊਗਾ ਮੁੜ ਕੇ।
ਚੱਲ ਤਾਂ ਪਊਗਾ, ਮੈਂ ਮੰਨਦੀ ਆ ਗੱਲ।
ਕੇਰਾਂ ਹੁਣ ਜਦੋਂ ਰੋਗ ਲੱਗਿਆ ਗਾ ਸਰੀਰ ਨੂੰ, ਹੌਲੀ ਹੌਲੀ ਲੋਟ ਆਊਗਾ ਨਾ ਉਹ।
ਹੌਲੀ ਹੌਲੀ ਤਾਂ ਸੈੱਟ ਆਊਗਾ, ਉਹ ਵੀ ਠੀਕ ਹੈ ਗੱਲ ਤੇਰੀ, ਪਰ ਆਏਂ ਆ ਜੇ ਹੁਣ ਉੱਥੇ ਵਿਹਲਾ ਬੈਠਾ ਖਾਊਗਾ ਭਾਈ, ਆਸ ਗੁਆਂਢ ਵੀ ਕਹੂਗਾ ਵੀ ਤੂੰ ਕੰਮ ਕਰਦਾਗਾ, ਇਹ ਵਿਹਲਾ ਖਾਂਦਾ ਗਾ।
ਚੱਲ ਉਹ ਤਾਂ ਮੈਂ ਤਾਂ ਐਂ ਕਹਿੰਦਾ ਸੀਗਾ ਵੀ ਦੇਖ, ਉਹ ਤਾਂ ਬਾਕੀ ਤੁਹਾਡੀ ਇੱਛਾ ਕੀ, ਦੇਖ ਕਿਵੇਂ ਕਰਨਾ ਨਾ ਕਰਨਾ। ਮੈਂ ਤਾਂ ਐਂ ਕਹਿੰਦਾ ਸੀਗਾ ਇੱਥੇ ਤੂੰ ਤੰਗ ਹੁੰਦੀ ਨਾਲ ਤਾਂ।
ਤੰਗ ਨੂੰ ਤਾਂ ਚੱਲ ਕੀ ਹੁੰਨੇ ਆ ਤੰਗ।
ਹੁਣ ਤੇਰੇ ਜਿਹੜੇ ਤੂੰ ਸੂਟ ਸਿਉਣੇ, ਉਹਦੇ ਨਾਲ ਘਰ ਦਾ ਖਰਚਾ ਤੁਰਦਾ ਨਹੀਂ। ਮੈਂ ਦੇਖੀ ਆ ਹੁਣ ਆਪਾਂ ਨੂੰ ਵੀ ਖਰਚਾ ਕਿੰਨਾ ਘਰ ਦਾ ਅੱਜ ਕੱਲ੍ਹ।
ਇਹ ਤਾਂ ਹੈਗਾ ਹੀ ਆ। ਹੁਣ ਜਿੱਦੇ ਭਾਈ ਉਹੀ ਗੱਲ, ਇਹਨੂੰ ਕੰਮ ਮਿਲ ਗਿਆ ਤੇ ਆ
ਇਹ ਤਾਂ
ਨਾ ਮੈਂ ਮੇਰੀ ਗੱਲ ਸੁਣੋ ਨਾ, ਸੁੱਥੋਂ ਮੈਂ ਕੋਈ ਉਹ ਲਾਵਾਂ ਵੀ ਮੰਨ ਲਾ ਵੀ ਮੈਂ ਮਹੀਨਾ ਤੁਹਾਡਾ ਮੰਨ ਲਾ ਵੀ ਖਰਚਾ ਤੋਰਿਆ, ਨਾ ਕੋਈ ਆਪਾਂ ਪੈਸਾ ਟਕਾ ਸੁੱਥੋਂ ਕਰੀਏ, ਠੀਕ ਆ।
ਜਾਂਗੇ।
ਮੰਨ ਲਾ ਜਿੱਦੇ ਤੇਰਾ ਸਰੀਰ ਸੈੱਟ ਹੋ ਗਿਆ, ਚਾਹੇ ਮਹੀਨੇ ਨੂੰ ਹੋਏ ਚਾਹੇ ਡੇਢ ਮਹੀਨੇ ਨੂੰ ਹੋ ਜਾਏ, ਓਨਾ ਚਿਰ ਵੀ ਮੈਂ ਉਹੀ ਗੱਲ ਆਪਦਾ ਖਰਚਾ ਤੁਹਾਡਾ ਤੋਰੀ ਚੱਲੂਗਾ।
ਨਾਲੇ ਐਂ ਕਿ ਮੈਂ ਕੰਮ ਲਾਂਗਾ, ਮਹੀਨਾ ਐਂ ਵੀ ਘਰੇ ਬੈਠਾ ਰਹੂੰਗਾ, ਇਹ ਤਾਂ ਕੰਮ ਤਾਂ ਮੈਂ ਭਰ ਲੂੰਗਾ।
ਜਿੰਨਾ ਉਹ ਤੇਰਾ ਹੋਇਆ, ਮੇਰੀ ਗੱਲ ਮਾੜਾ ਮੋਟਾ ਕਰ ਲਿਆ ਕਰੀ ਤੂੰ।
ਜਿੱਦੇ ਕੰਮ ਮਿਲ ਗਿਆ ਉਹਦਾ ਸੈਟਿੰਗ ਹੋ ਜੂ ਕੰਮ ਤੇ ਕੋਈ।
ਹਾਂ, ਨਾਲ ਤੇਰਾ ਉਹਦਾ ਨੂੰ ਸਰੀਰ ਵੀ ਸੈੱਟ ਹੋ ਜੂ ਨਾ।
ਦੇਖ ਲਓ ਭਾਈ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ ਫਿਰ। ਮੈਨੂੰ ਤਾਂ ਐਂ ਆ ਵੀ ਉੱਥੇ ਕਿਤੇ ਲੋਕ ਨਾ ਕਹੀ ਜਾਣ ਵੀ ਵਿਹਲਿਆਂ ਨੂੰ ਬੈਠਿਆਂ ਨੂੰ ਖਵਾਉਂਦੇ ਨੇਗੇ।
ਪੀ ਪੀ ਦਾਰੂ ਦਾ ਨਾ ਲੀਵਰ।
ਤੇ ਪਹਿਲਾਂ ਵੀ ਤਾਂ ਆਪਾਂ ਇਕੱਠੇ ਹੀ ਰਹਿੰਦੇ ਸੀ।
ਪਹਿਲਾਂ ਤੇਰਾ ਬਾਈ ਕੰਮ ਤਾਂ ਕਰਦਾ ਸੀ, ਕੰਮ ਤੇ ਜਾਂਦਾ ਸੀ, ਲੈ ਕੇ
ਉਹੀ ਤਾਂ ਗੱਲ ਆ ਬਈ, ਐਂ ਤਾਂ ਹੁਣ ਕੋਈ
ਫਿਰ ਐਂ ਕੀ ਹੁੰਦਾ,
ਵੀ ਆਉਂਦੇ ਸੀ
ਪਤਾ ਨਹੀਂ ਹੁੰਦਾ।
ਢਿੱਲਾ ਮੱਠਾ ਤਾਂ ਹੋ ਹੀ ਜਾਂਦਾ ਬੰਦਾ ਹੁਣ।
ਇਹਦਾ ਕੀ ਪਤਾ ਹੁਣ ਕੱਲ ਨੂੰ ਮੰਨ ਲਾ ਇਹ ਕੰਮ ਕਰਦਾ ਹੋ ਜੇ, ਮੈਂ ਬਹਿ ਜਾ ਮੰਜੀ 'ਚ, ਇਹਦਾ ਕੋਈ ਪਤਾ ਨਹੀਂ ਹੁੰਦਾ ਅੱਜ ਕੱਲ੍ਹ। ਇਹਦਾ ਬਿਮਾਰੀਆਂ ਤਾਂ ਹੁਣ ਇੰਨੀਆਂ ਚੱਲੀਆਂ ਨੇ, ਬੰਦੇ ਦਾ ਮਿੰਟ ਦਾ ਵਸਾਹ ਨਹੀਂਗਾ।
ਨਹੀਂ ਪਤਾ ਤਾਂ ਕੋਈ ਨਹੀਂ। ਹਾਂ, ਇਹ ਤਾਂ ਗੱਲ ਹੈਗੀ ਆ।
ਹੁਣ ਉਹ ਲੀਵਰ 'ਚ ਇਨਫੈਕਸ਼ਨ ਬੈਠੀ ਪਈ ਆ, ਉਹ ਹੌਲੀ ਹੌਲੀ ਠੀਕ ਹੋਊ, ਫੇਰ ਜਾ ਕੇ ਕਿਤੇ ਇਹਦਾ ਸਰੀਰ ਚੱਲਣ ਲੱਗੂ ਦੁਬਾਰੇ।
ਹੋਰ ਪਰਿਵਾਰ ਵਰਗੀ ਰੀਸ ਨਹੀਂ ਹੁੰਦੀ ਗੀ। ਸਾਨੂੰ ਤਾਂ ਇੰਨਾ ਚਾਅ ਚੜਿਆ ਪਿਆ ਸੀ।
ਉਦੋਂ ਮੈਂ ਇੰਨਾ ਜ਼ੋਰ ਲਾਇਆ ਇਹਨੂੰ ਵੀ ਤੂੰ ਇਹਦਾ ਖਹਿੜਾ ਛੱਡ ਦੇ, ਘੱਟ ਪੀ ਲਿਆ ਕਰ, ਕਦੇ ਕਦਾਈ ਪੀ ਲਿਆ ਕਰ। ਉਦੋਂ ਇਹਨੇ ਨੀ ਮੇਰੀ ਗੱਲ ਗੌਲੀ ਹੈਗੀ ਗੀ। ਜੇ ਇਹਨੇ ਸੁਣੀ ਹੁੰਦੀ ਕਾਹਨੂੰ ਇੱਥੇ ਤੱਕ ਪਹੁੰਚਦੇ ਆਪਾਂ। ਤੈਂ ਵੀ ਸਮਝਾ ਸਮਝਾ ਜ਼ੋਰ ਲਾ ਲਿਆ, ਗੁਰਪ੍ਰੀਤ ਨੇ ਸਮਝਾ ਸਮਝਾ ਜ਼ੋਰ ਲਾ ਲਿਆ।
ਉਹਦੇ ਕਿਹਾ ਸੀ ਮੈਂ ਸਹੁੰ ਪਾ ਲਾ, ਸਹੁੰ ਨਹੀਂ ਪਾਉਂਦਾ।
ਉਹ ਸੌਂ ਤਾਂ ਮੈਂ ਕਿਹੜਾ ਕਮਲਾ ਸੀਗਾ। ਹੁਣ ਜਦੋਂ ਬੰਦੇ ਨੂੰ ਕੋਈ ਆਦਤ ਪੈ ਜਾਂਦੀ ਹੈ, ਮਜਬੂਰੀ ਬਣ ਜਾਂਦੀ ਹੈ। ਸ਼ੌਂਕ ਨਹੀਂ ਹੈਗਾ ਮੈਨੂੰ ਕੋਈ ਮਾੜਾ ਕਹਾਉਣ ਦਾ।
ਹੁਣ ਫਿਰ ਪੀਣ ਨੂੰ ਕਿੱਥੋਂ ਲਿਆਏਗਾ?
ਹੁਣ ਹੌਲੀ ਹੌਲੀ ਜਦੋਂ ਤੰਗ ਹੋਈ ਜਾਂਦਾ, ਹੌਲੀ ਹੌਲੀ ਸੈੱਟ ਵੀ ਹੋਈ ਜਾਂਦਾ, ਚੱਲ ਮੈਂ ਛੱਡ ਰੱਖੀ ਆ। ਚੱਲ ਤਾਂ ਛੱਡ ਵੀ ਤਾਂ ਹੀ ਦਿੱਤੀ ਜੇ ਮੈਨੂੰ ਪੈਸਾ ਟੱਕਾ ਨਹੀਂ ਮਿਲਿਆ। ਜੇ ਮੈਂ ਕੰਮ ਧੰਦੇ ਤੋਂ ਹਟ ਗਿਆ, ਸਗੋਂ ਦੀ ਮੈਂ ਕਹਿੰਦਾ ਮੇਰਾ ਕੋਹੜ ਵੱਢਿਆ ਗਿਆ। ਜੇ ਮੈਨੂੰ ਕੰਮ ਤੇ ਲੱਗਿਆ ਰਹਿੰਦਾ, ਮੇਰੇ ਕੋਲ ਪੈਸੇ ਆਉਂਦੇ, ਹੋ ਸਕਦਾ ਮੈਂ ਦਾਰੂ ਨਾ ਛੱਡਦਾ। ਹੁਣ ਜੇ ਮੈਂ ਪੈਸੇ ਨਹੀਂ ਹੈਗੇ ਮੇਰੇ ਕੋਲੇ, ਮੈਂ ਤਾਂ ਹੀ ਨਹੀਂ ਪੀਂਦਾ। ਹੁਣ ਮੈਨੂੰ ਹੌਲੀ ਹੌਲੀ ਆਪਦਾ ਵੀ ਲੱਗੀ ਜਾਂਦਾ ਕਿ ਮੈਨੂੰ ਸਰੀ ਜਾਂਦਾ ਕਿ ਮੈਂ ਚਾਹੇ ਨਾ ਪੀਵਾਂ, ਮੇਰੀ ਕੋਈ ਜਾਨ ਨਹੀਂ ਨਿਕਲਦੀ ਇਹਦੇ ਬਿਨਾਂ। ਪਰ ਕੰਮ ਦੀ ਗੱਲ ਆ, ਕੰਮ ਬਈ ਐ ਨਹੀਂ ਪਤਾ ਮਹੀਨਾ 2 ਮਹੀਨੇ ਕੋਈ ਨਾ ਮਿਲੇ, ਮੈਂ ਆਪਦਾ ਤੁਰਿਆ ਫਿਰਦਾ ਦੇਖ ਲੂੰ, ਕੰਮ ਮਿਲ ਜੂਗਾ।
ਕੰਮ ਤਾਂ ਕੋਈ ਨਹੀਂ ਮਿਲ ਜੂ, ਕੰਮ ਕਰਨ ਵਾਸਤੇ ਸਰੀਰ ਵੀ ਸੈੱਟ ਚਾਹੀਦਾ ਨਾ।
ਸਰੀਰ ਤਾਂ ਦੇਖ ਕੇ ਉਹੋ ਜਿਹਾ ਕੰਮ ਕੋਈ ਘੱਟ ਰੁਪਈਏ ਦੇ ਦੂ ਅਗਲਾ, ਹੌਲਾ ਕੰਮ ਕਰ ਲਾਂ, ਕੋਈ ਨਾ ਵਾਲਾ ਵਜਨ ਵਾਲਾ ਕੰਮ ਕਰੂੰਗਾ ਮੈਂ। ਪਹਿਲਾਂ ਹੁਣ
ਉਦਣ ਹੀ ਕਹੀ ਤਾਂ ਜਾਨੀ ਐ ਮੈਂ, ਹੋਰ ਕੀ ਕਹਿਣੀ ਹੈਗੀ ਵੀ ਦੇਖ ਲੈ ਕੋਈ ਛੋਟਾ ਮੋਟਾ ਕੰਮ ਦੇਖ ਲੈ।
ਬਾਕੀ ਭਾਈ ਤੁਹਾਡੀ ਮਰਜ਼ੀ ਆ, ਮੈਂ ਤਾਂ ਦੇਖ ਇੰਨਾ ਕਰ ਸਕਦਾ ਭਾਈ ਦੇ ਤੌਰ ਤੇ।
ਠੇਕੇਦਾਰ ਨਾਲ ਜਦੋਂ ਕੰਮ ਕਰਦੇ ਸੀ ਯਾਰ, ਉਹੋ ਜਿਹੇ ਸਰੀਰ ਵੀ ਨਹੀਂ ਰਹੇ ਹੁਣ।
ਦੇਖ, ਮੈਂ ਤਾਂ ਤੁਹਾਨੂੰ ਕੋਈ ਪਹਿਲਾਂ ਵੀ ਨਹੀਂ ਘਰੋਂ ਕੱਢ ਕੇ ਰਾਜੀ ਸੀਗਾ, ਤੁਸੀਂ ਉਦੋਂ ਵੀ ਆਪਦੀ ਮਰਜ਼ੀ ਨਾਲ ਆਏ ਸੀਗੇ, ਹੁਣ ਵੀ ਤੁਹਾਡੀ ਮਰਜ਼ੀ ਚੱਲੂਗੀ।
ਮੇਰੀ ਗੱਲ ਸੁਣ ਗੁਰਪ੍ਰੀਤ, ਜਿੱਦੇ ਇਹਨੂੰ ਕੰਮ ਮਿਲ ਗਿਆ ਚਾਹੇ ਅਸੀਂ ਉਦੋਂ ਹੀ ਆ ਜਾਈਏ, ਪਰ ਅੱਜ ਨਹੀਂ ਮੈਂ ਜਾਂਦੀ ਹੈਗੀ। ਮੈਂ ਨਾ ਆਂਢ ਗੁਆਂਢ ਤੋਂ ਥੂ ਥੂ ਨਹੀਂ ਕਰਾਉਣੀ ਹੈਗੀ।
ਉਹ ਤਾਂ ਤੂੰ ਵੀ ਦੇਖ ਸਿਆਣਾ ਗਾ।
ਤੂੰ ਤਾਂ ਦੇਖ ਆਏਂ ਸੀ ਭਾਬੀ, ਮੈਂ ਤਾਂ ਇਹਦਾ ਕਰਕੇ ਕਹਿੰਦਾ ਸੀਗਾ ਵੀ ਚੱਲ ਢਿੱਲਾ ਮੱਠਾ ਗਾ, ਚੱਲ ਵੀ ਉਹੀ ਗੱਲ, ਉਧਰ ਨਾਲ ਤਾਂ ਬੰਦੇ ਦੇ ਅੱਖਾਂ ਦੇ ਸਾਹਮਣੇ ਤਾਂ ਰਹਿੰਦਾ ਬੰਦਾ।
ਨਹੀਂ, ਤੁਸੀਂ ਆਏ ਹੋ ਜੀ ਸਦਕੇ ਆਏ ਹੋ, ਸਾਨੂੰ ਲੈਣ ਆਏ ਹੋ, ਚੰਗੀ ਗੱਲ ਆ, ਸਾਡਾ ਵੀ ਮਨ ਖੁਸ਼ ਹੋ ਗਿਆ। ਪਰ ਜਿੱਦੇ ਇਹਨੂੰ ਕੰਮ ਮਿਲ ਗਿਆ ਉਦੋਂ ਹੀ ਆਉਂਗੀ ਮੈਂ ਤਾਂ, ਚਾਹੇ ਮੈਂ ਉਸੇ ਦਿਨ ਹੀ ਆ ਜਾ ਜਿੱਦੇ ਇਹ ਕੰਮ ਤੇ ਵਗ ਗਿਆ, ਪਰ ਅੱਜ ਨਹੀਂ ਮੈਂ ਜਾਂਦੀ ਹੈਗੀ।
ਚੱਲ ਭਾਈ ਤੁਹਾਡੀ ਮਰਜ਼ੀ ਆ।
ਇਹਨੂੰ ਵੀ ਪਤਾ ਲੱਗ ਜੂਗਾ। ਬੈਠੋ, ਮੈਂ ਚਾਹ ਲਿਆਉਣੀ ਹੈ।
ਨਾ ਬਸ ਚਾਹ ਤਾਂ ਅਸੀਂ ਪੀ ਕੇ ਆਏ ਸੀਗੇ, ਅਸੀਂ ਵੀ ਗਾਹਾਂ ਮਾਨਸਾ ਜਾਂਦੇ ਸੀਗੇ ਉਧਰ। ਚੱਲ ਮੈਂ ਕਿਹਾ ਜਾਂਦੇ ਹੋਏ ਇੱਧਰ ਦੀ ਉਹ ਕਰ ਲੈਂਦੇ ਹਾਂ, ਜਾ ਆਉਣੇ ਮੈਂ ਕਿਹਾ।
ਚੱਲ ਕੋਈ ਨਹੀਂ, ਮੈਂ ਵੀ ਕੰਮ ਕੁੰਮ ਜਿਹਾ ਜਾ ਕੇ ਆਉਂਦਾ ਹੁੰਦਾ, ਦਿਹਾੜੀ ਤੇ ਦੇਖਦਾ ਕਿਸੇ ਕੋਲੇ, ਕਿਸੇ ਮਿਸਤਰੀ ਮੁਸਤਰੀ ਨਾਲ ਦੇਖ ਲਾਂਗੇ।
ਤੁਸੀਂ ਪੁੱਛ ਲਓ ਕੋਈ ਕੰਮ।
ਕੰਮ ਤੇ ਵੀ ਲਵਾਉਂਗਾ ਤਾਂ ਹੀ ਜਿਹੜਾ ਸਰੀਰ ਸੈੱਟ ਹੋਊਗਾ, ਖੜਾ ਤੇ ਤੁਰਿਆ ਜਾਂਦਾ ਨਹੀਂ ਦਸ ਮਿੰਟ। ਚੱਲ ਫਿਰ ਆਪਾਂ ਚੱਲੀਏ।
ਤਾਂ ਖਾਸ਼ਾ ਗੈਪ ਪੈ ਗਿਆ, ਜਾ ਕੇ ਨਾ ਆਈਏ ਕੰਦਰ ਕੋਲੇ ਯਾਰ। ਇਹਨੂੰ ਤਾਂ ਕਰਨਾ ਨਹੀਂ ਆਉਂਦਾ ਗਾਈਡ ਢੰਗ ਨਾਲ। ਨਾ ਪਹਿਲਾਂ ਅਮਨ ਕੋਲੇ ਚੱਲ, ਮੋੜ ਕੇ ਮੋੜ ਨੇ ਅਸਰ ਘੱਟ ਕਰਿਆ, ਅਮਨ ਕਰ ਲੂਗੀ। ਇਹਨੇ ਤਾਂ ਗੱਲ ਜੀ ਹਜੇ ਗੌਰ ਨਹੀਂ ਨਾ ਤੱਤਾ ਖਾਵਾ, ਹਜੇ ਤਾਂ ਉਹਦੇ ਵਾਲੇ ਦਿਮਾਗ 'ਚ ਗੱਲਾਂ ਘੁੰਮੀ ਜਾਂਦੀਆਂ ਹੋਣੀਆਂ ਰਣਜੀਤ ਵਾਲੀਆਂ। ਮੋੜੋ ਓ ਮੋੜੋ ਕਰੀਆਂ,
ਕਿਹੜਾ ਬੇ ਕਾਲੇ ਤੂੰ, ਹਾਏ ਵੇ ਸਿਖਰ ਦੁਪਹਿਰੇ ਤਾਂ ਟਿਕ ਜਾ ਕਰ।
ਉਹ ਕਿੱਥੇ ਟੇਕ ਆ ਭਾਈ।
ਮੈਂ ਤਾਂ ਬਸ ਆ ਸੁੱਤੀ ਸੀ ਵੇ 2 ਘੰਟੇ।
ਆਏ ਹਾਏ, ਹੁਣ ਤੁਸੀਂ ਤਾਂ ਟੈਨਸ਼ਨ ਫਰੀ ਹੋ ਰਹੇ ਹੋ ਭਰਜਾਈ ਦੇ ਖਾਏ।
ਵੇ ਟੈਨਸ਼ਨ ਫਰੀ ਕਾਹਦੀ ਟੈਨਸ਼ਨ ਫਰੀ ਹੈਗੀ, ਤੈਨੂੰ ਪਤਾ ਹੀ ਹੈਗਾ।
ਤੁਹਾਡੀ ਫਿਕਰ ਮੈਨੂੰ ਵੱਧ ਰਹਿੰਦੀ ਆ ਤੁਹਾਡੇ ਨਾਲੋਂ।
ਤੈਨੂੰ ਪਤਾ ਮੇਰੇ ਕਿੰਨੀ ਔਖੀ ਹੈ ਤੇਰੇ ਬਾਈ ਤੋਂ। ਅੱਜ ਸਾਰਾ ਸਮਾਨ ਇਕੱਠਾ ਕਰਿਆ ਸੀਗਾ ਮੈਂ ਤਾਂ ਉਧਰ ਜਾਣ ਦੀ ਮਾਰੀ ਨੇ।
ਉਹ ਘਰੇ ਟਿਕਦਾ ਨਹੀਂ, ਫਿਰ ਕਹੀ ਜਾਂਦਾ ਘਰੇ ਕੱਲੀਆਂ ਬੁੜੀਆਂ ਕੋਲੇ ਤੁਰਿਆ ਫਿਰਦਾ ਕਾਲਾ ਫਲਾਨਾ ਤੇ ਕਾਪ ਟਿਕਦਾ ਨਹੀਂ ਘਰੇ।
ਫਿਰ ਤਾਂ ਹੀ ਤਾਂ ਮੈਂ ਕਹਿੰਦੀ ਸੀ ਅਸੀਂ ਜਾਣਾ ਸੀਗਾ, ਹੁਣ ਕਹਿੰਦਾ ਕਿ ਮੈਂ ਜ਼ਿਆਦਾ ਉੱਥੇ ਜਾ ਕੇ ਰੈਸਟ ਕਰੂੰਗਾ। ਮੈਨੂੰ ਤਾਂ ਗੁਰਪ੍ਰੀਤ ਨੇ ਕਿਹਾ ਮਹੀਨਾ ਬੈਠੂੰਗਾ ਮੈਂ, ਰੈਸਟ ਕਰੂੰਗਾ। ਮੈਂ ਫਿਰ ਮੈਂ ਤਾਂ ਜਾਂਦੀ ਨਹੀਂ ਹੈਗੀ ਕਿ ਜੇ ਤੂੰ ਆਹੀ ਲੱਛਣ ਕਰਨੇ ਨੇਗੇ।
ਵਧੀਆ ਕਰਿਆ। ਲੈ ਮੈਂ ਤਾਂ ਇਹਨਾਂ 'ਚ ਫਰਕ ਪਾਉਣ ਦਾ ਸੋਚਦਾ ਹੀ ਸੀ, ਇਹ ਤਾਂ ਪਹਿਲਾਂ ਹੀ ਫਰਕ ਪਾਈ ਖੜੀ ਆ, ਮੇਰਾ ਤਾਂ ਕੰਮ ਆਸਾਨ ਆ।
ਵੇ ਕਾਲਿਆ ਆ ਕੀ ਕਰੀ ਜਾਂਦਾ ਗਾ, ਦਿਮਾਗ ਨੂੰ ਫਰਕ ਪੈ ਗਿਆ ਤੇਰੇ ਨੂੰ?
ਉਹ ਮੇਰੇ ਦਿਮਾਗ ਨੂੰ ਨਹੀਂ, ਤੈਨੂੰ ਕੀ ਹੋ ਗਿਆ?
ਹਾਂ,
ਭੱਜ ਭੱਜ ਪਈ ਜਾਂਦੀ ਆ, ਅੱਗੇ ਮਿੱਠਾ ਬੋਲਦੀ ਕਿੰਨਾ।
ਬੋਲਣ ਨਾਲ ਤਾਂ ਹੋਰ ਕੀ ਕਰਾਂ, ਉਧਰੋਂ ਤਾਂ ਫਿਰ ਤੇਰੇ ਬਾਈ ਨੇ ਦੁਖੀ ਕੀਤਾ ਹੋਇਆ, ਉੱਤੋਂ ਤੂੰ ਆ ਜਾਣਾ ਸਿਖਰ ਦੁਪਹਿਰੇ।
ਉਹ ਤੈਨੂੰ ਬਾਬੇ ਦਾ ਮਿੱਠਾ ਜਾਮ ਪਿਆਲਾ ਪਿਆ ਕੇ ਲਿਆਉਂਦੇ ਆ, ਤੂੰ ਸਾਡੇ ਵਾਂਗੂ ਫਿਰ ਪਿੱਠਾ ਬੋਲਣ ਲੱਗ ਜੇਗੀ।
ਮੈਨੂੰ ਤਾਂ ਲੋੜ ਨਹੀਂ ਤੁਹਾਡੇ ਬਾਬਿਆਂ ਕੋਲੇ ਜਾਣ ਦੀ।
ਓਹੋ, ਤੂੰ ਭਟਕੀ ਫਿਰਦੀ ਆ, ਲੀਹ ਤੋਂ ਲਹੀ ਫਿਰਦੀ ਆ, ਭਰਜਾਈ ਤੋਂ ਲਹੀ ਫਿਰਦੀ ਆ।
ਅੱਜ ਉਹਨੂੰ ਕਿਹਾ ਮੈਂ ਉਧਰ ਚੱਲੀਏ, ਕਹਿੰਦਾ ਕਿ ਮੈਂ ਤਾਂ ਜਾ ਕੇ ਉੱਥੇ ਰੈਸਟ ਕਰੂੰਗਾ।
ਤੈਨੂੰ ਗੁਰੂ ਦੇ ਲੜ ਲੱਗਣਾ ਪਊ, ਮੈਂ ਤੈਨੂੰ ਐਂ ਕਹਿਣਾ, ਤੇ ਰੈਸਟ ਰੁਸਟ ਦੀ ਛੱਡ, ਉਹ ਤਾਂ ਤੇ ਕਰੀ ਵਧੀਆ। ਕਿਉਂ ਅਗਲਾ ਪਤਾ ਕੀ ਕਹਿੰਦਾ
ਮੇਰੀ ਗੱਲ ਸੁਣ, ਸਾਰੀ ਉਮਰ ਭਲਾ ਉਹ ਸਾਨੂੰ ਰੋਟੀ ਦੇ ਦੇਣਗੇ?
ਪਤਾ? ਹਾਂ ਇਹੀ ਗੱਲ ਆ, ਮਿਹਣੇ ਥੱਲੇ ਆ ਜਵਾਕਾਂ ਦੇ ਮਿਹਣੇ ਥੱਲੇ ਹੈ।
ਹਾਂ, ਫਿਰ ਉਹਨੂੰ ਵੀ ਸੋਚਣੀ ਚਾਹੀਦੀ ਹੈਗੀ, ਸਿਆਣਾ ਬਿਆਣਾ ਹੈ। ਮੈਂ ਉਹਨੂੰ ਉਹੀ ਤਾਂ ਸਮਝਾਉਂਦੀ ਸੀ।
ਤੁਸੀਂ ਗੁਰੂ ਦੇ ਲੜ ਲੱਗੋ, ਤੁਹਾਡੇ ਸਾਰੇ ਬੇੜੇ ਪਾਰ ਹੋ ਜਾਣਗੇ ਭਾਈ। ਹੈਂ
ਮੈਂ ਗੁਰੂ ਦੇ ਲੜ ਵੀ ਲੱਗ ਜੂ ਬਥੇਰਾ ਮੈਂ, ਪਰ ਮੈਨੂੰ ਆਏ ਆਗਾ ਵੀ ਉਹ ਵੀ ਜਵਾਕ ਨੇਗੇ, ਉਹਨਾਂ ਨੇ ਸਾਡਾ ਬਥੇਰਾ ਕੀਤਾਗਾ।
ਗੋਦ ਗੂਦ ਲੈਣ ਦੀ ਕੋਈ ਲੋੜ ਨਹੀਂ ਮੈਨੂੰ ਜਵਾਕ ਦੀ, ਜਦੋਂ ਹੈਗੇ ਨੇ।
ਉਹ ਤੁਹਾਡਾ ਨਹੀਂ ਕਰਦਾ, ਕਰਦੇ ਨਹੀਂ ਤੁਹਾਡਾ ਉਹ।
ਸਭ ਕੁਛ ਹੀ ਕਰਨਗੇ ਉਹ ਸਾਡਾ।
ਉਹ ਲਾਲਚ ਨੂੰ ਕਰਦੇ ਆ ਭਰਜਾਈ, ਤੂੰ ਤਾਂ ਭੋਲੀ ਆ, ਭੋਲੀ ਤੂੰ ਤਾਂ ਹੈ ਹੀ ਨਹੀਂ ਜ਼ਮਾਨਾ ਤੇਰਾ ਅੱਜ ਕੱਲ, ਤੂੰ ਆ ਸਾਫ਼ ਪੁਰਾਣੇ ਜ਼ਮਾਨੇ ਦੀ, 50 ਸਾਲ ਪਿੱਛੇ ਫਿਰਦੀ ਆ। ਹਾਂ, ਲਾਲਚ ਨੂੰ ਕਰਦੇ ਆ ਉਹ। ਤੇਰੇ ਲਈ ਰਣਜੀਤ ਨਹੀਂ ਆਈ, ਮੈਨੂੰ ਐਂ ਦੱਸ ਪਹਿਲਾਂ ਤਾਂ।
ਆਈ ਸੀ ਰਣਜੀਤ ਵੀ ਆ ਕੇ ਗਈ ਹੈ ਮੇਰੇ ਕੋਲ।
ਫੇਰ ਤੂੰ ਤਾਂ ਘਰੋਂ ਧੱਕਤਾ ਸਾਰਾ ਕੁਝ, ਘਰੋਂ ਇੰਨਾ ਗੱਫਾ ਦੇ ਕੇ ਤੋਰਿਆ ਸੀ ਮਾਲਕ ਨੇ। ਉਹ ਤਾਂ ਮੈਂ ਸੁਣ ਲਈ, ਮੇਰੇ ਤੇ ਚੰਗਾ ਟਾਈਮ ਸੀ, ਮੈਂ ਉਹਦੀ ਗੱਲ ਤੇ ਗੌਰ ਕਰ ਲਈ ਹਨਾ। ਆਹ ਵਰਦੀ ਵੀ ਬਾਬਿਆਂ ਨੇ ਦਿੱਤੀ ਆ ਸਾਰੀ, ਬਾਬਿਆਂ ਦੀ ਕਿਰਪਾ ਇਹ।
ਚੱਲ ਚੰਗਾ ਹੋ ਗਿਆ, ਤੂੰ ਤਾਂ ਸੁਧਰ ਗਿਆ,
ਹਾਂ, ਸਾਡੇ ਲਵੇ ਨਹੀਂ ਕੋਈ ਕਸ਼ਟ ਲੱਗਦਾ ਹੁਣ ਸਾਰੀ ਜ਼ਿੰਦਗੀ। ਮੇਰਾ ਤਾਂ ਵਿਆਹ ਵੀ ਹੋ ਜਾਊਗਾ ਉੱਥੇ, ਬਾਹਰੋਂ ਵੀ ਕੁੜੀਆਂ ਆਉਂਦੀਆਂ ਨੇ ਪੀਆਰ ਬਾਹਰਲੇ ਦੇਸੋਂ, ਇਹਨਾਂ ਦੇ ਵੀਜ਼ੇ ਬਾਬੇ ਨੇ ਲਵਾਏ ਨੇ ਉੱਥੇ।
ਚੰਗੀ ਗੱਲ ਹੈ। ਫਿਰ ਤਾਂ ਬਾਬੇ ਨਾਲ ਹੀ ਰਲ ਜਾ।
ਰਲ ਗਏ ਅਸੀਂ ਤਾਂ ਹੁਣ ਤੇਰਾ ਚੰਗਾ ਸੋਚਦੇ ਆ ਭਾਈ, ਤੂੰ ਭਟਕਦੀ ਫਿਰਦੀ ਆ ਦੇਖ ਹਨਾ।
ਚੱਲ ਕੋਈ ਨਾ, ਸੋਚ ਕੇ ਦੱਸੂਗੀ ਮੈਂ।
ਹਾਂ,
ਰਣਜੀਤ ਨੂੰ ਵੀ ਮੈਂ ਕਿਹਾ ਸੀ, ਮੈਂ ਕੋਈ ਨਾ ਸੋਚ ਕੇ ਦੱਸੂਗੀ।
ਮੈਨੂੰ ਟੋਬੇ ਤੇ ਮੋੜ ਵੀ ਮਿਲਿਆ ਸੀ, ਕਹਿਤਾ ਮੈਂ ਉਹਨੂੰ, ਮੈਂ ਤੈਨੂੰ ਮਹਾਰਾਜ ਦੇ ਦਰਸ਼ਨ ਕਰਾ ਲਿਆਵਾਂਗੇ ਉੱਥੇ, ਕਹਿੰਦਾ ਕੋਈ ਚੱਕਰ ਨਹੀਂ।
ਹੂੰ। ਚੱਲ ਕੋਈ ਨਾ, ਫਿਰ ਦੇਖਦੇ ਆ।
ਹਾਂ, ਤੂੰ ਹੀ ਤੇਰੇ ਚ ਕਿੰਦਰ ਬੋਲਦੀ ਆ ਥੋੜੀ ਜਿਹੀ, ਉਹ ਵੀ ਐਂ ਕਰਦੀ ਆ।
ਵੀ ਉਹ ਤਾਂ ਕੁਛ ਨਹੀਂ ਕਹਿੰਦੇ ਹੈਗੇ, ਉਹ ਤਾਂ ਬਥੇਰੇ ਚੰਗੇ ਨੇ ਦੋਨੇ ਜੀ, ਕਦੇ ਸਾਨੂੰ ਮਾੜਾ ਨਹੀਂ ਬੋਲੇ ਹੈਗੇ ਉਹ।
ਚਲੋ ਲੱਗ ਜੂ ਪਤਾ ਜਦੋਂ ਕੱਢਤੇ ਘਰੋਂ ਬੁਢੇਪੇ ਵੇਲੇ ਭੁੱਖੇ ਮਰਨ ਲਾਤੇ, ਉਦੋਂ ਲੱਗੂ ਪਤਾ।
ਚੱਲ ਉਦੋਂ ਦੀ ਉਦੋਂ ਦੇਖਾਂਗੇ ਕੀ ਬਣਦਾ ਕੀ ਨਹੀਂ ਬਣਦਾ।
ਹਾਂ, ਤੂੰ ਚੱਲ ਕੋਈ ਨਹੀਂ, ਉਹ ਤਾਂ ਗੱਲ ਅੱਡਾ ਦੇਖ ਹੈ, ਤੂੰ ਗੁਰੂ ਤੇ ਲੜ ਲੱਗ ਸਾਡੇ ਕਹੇ ਤੋਂ, ਚੰਗਾ।
ਹਾਂ ਚੱਲ ਕੋਈ ਨਾ, ਮੈਂ ਦੇਖੂੰਗੀ, ਤੇਰੇ ਬਾਈ ਨੂੰ ਪੁੱਛਦੀ ਆ ਫਿਰ।
ਹਾਂ, ਤੇਰੇ ਬੰਦੇ ਦੀ ਜ਼ਿੰਦਗੀ ਬਣ ਜੂ, ਨਾਲੇ ਤੇਰੀ ਬਣ ਜੂ ਹੈ।
ਚੰਗਾ ਠੀਕ ਹੈ।
ਠੀਕ ਆ,
ਹੋਰ ਚਾਹ ਪਾਣੀ ਦੀ ਸੇਵਾ ਕੋਈ?
ਬਸ ਬਸ ਇੰਨੀ ਸੇਵਾ ਬਸ ਤੂੰ ਬਸ, ਸਾਨੂੰ ਤਾਂ ਤਰਸ ਜਿਹਾ ਆਉਂਦਾ ਤੇਰੇ ਤੇ, ਟੈਨਸ਼ਨ ਜੀ ਰਹਿੰਦੀ ਆ ਵੀ ਤੇਰਾ ਵੀ ਘਰ ਸਾਡੇ ਬਰਾਬਰ, ਤੂੰ ਵੀ ਚਲੋ ਮੌਜ ਕਰੋ ਦੋਨੇ ਜੀ ਹੈ।
ਚਲੋ ਚੰਗੀ ਗੱਲ ਹੈ ਜਿਹੜਾ ਕੋਈ ਸੋਚਦਾ ਗਾ।
ਹਾਂ, ਮੈਂ ਤੇ ਰਣਜੀਤ ਨੇ ਤਾਂ ਮੌਜ ਕਰਨੀ ਆ ਹੁਣ ਹੈ।
ਹੂੰ ਹੂੰ।
ਠੀਕ ਆ।
ਲੈ, ਮੇਰਾ ਕੀ ਸੋਚਦੇ ਨੇ ਚੰਗਾ ਇਹ, ਮੇਰੇ ਤਾਂ ਉਹੀ ਨੇਗੇ ਜਵਾਕ, ਉਹ ਮਰੀ ਜਾਂਦੇ ਰਹਿੰਦੇ ਨੇਗੇ ਆਪਦੀਆਂ ਹੀ। ਮੈਂ ਨਹੀਂ ਕਿਸੇ ਦੇ ਮਗਰ ਲੱਗਦੀ ਹੈਗੀ ਐ। ਖਬਰਾਂ ਕੀ ਕੁਛ ਕਰਦਾ ਅਗਲਾ ਕੀ ਕੁਛ ਨਹੀਂ। ਇਹਨੂੰ ਲੈ ਕੇ ਜਾਊਂ ਹੌਲੀ ਹੌਲੀ ਧੱਕੇ ਨਾਲ। ਹੁਣ ਹੋਈ ਗੱਲ, ਜੇ ਕੰਮ ਮਿਲ ਜੇ ਤਾਂ 6 ਦਿਨ ਵਗ ਜੀ ਉੱਧਰ ਆਪਦਾ, ਜ਼ਰੂਰੀ ਤਾਂ ਨਹੀਂ ਹੈਗਾ ਵੀ ਇੱਥੇ ਹੀ ਬੈਠੇ ਰਹਿਣਾ ਗਾ। ਬਾਕੀ ਦੇਖਦਾ ਮਾਲਕ ਕਿਵੇਂ ਕਰਦਾ।
ਹਲਾ ਲੈ।
ਹੋਰ ਗੁਰਪ੍ਰੀਤ,
ਸਤਿ ਸ਼੍ਰੀ ਅਕਾਲ ਬਾਈ।
ਠੀਕ ਆ, ਵਧੀਆ ਹੋਣੀ।
ਸਤਿ ਸ੍ਰੀ ਅਕਾਲ। ਤਾਂ ਠੀਕ ਆ ਭਰਾਵਾ।
ਪਾਣੀ ਲਿਆਵਾਂ ਬਾਈ?
ਹੋ ਹੋ, ਮੇਰੇ ਤਾਂ ਲੱਤਾਂ ਬਾਹਲਾ ਲੱਤ ਦੁਖਣ ਲੱਗ ਜਾਂਦੀ ਆ, ਤੁਸੀਂ ਤਾਂ ਗੌਰ ਨਹੀਂ ਕਰਦੇ ਗੱਲ ਦੀ ਕੋਈ ਯਾਰ।
ਔਖਾ ਹੀ ਆਣਾ ਤੈਨੂੰ ਵੀ ਤੁਰਨਾ ਯਾਰ ਹਨਾ। ਉਹ ਰੇੜੀ 'ਚ ਬਣਵਾ ਲੈ ਜਿੱਦਾਂ, ਉਹ ਵਧੀਆ ਰਹੇਗਾ।
ਹੈਂ, ਉਹ ਬਾਹੋ ਤੇਰੇ ਤੈਨੂੰ ਤਾਂ ਮਖੌਲ ਆਉਂਦੇ ਆ ਭਰਾਵਾ।
ਉਹ ਨਹੀਂ, ਉਹ
ਹੁਣ ਮੈਂ ਉਹਨਾਂ ਚ ਰਲ ਗਿਆ ਮੈਂ ਤਾਂ।
ਲੈ ਬਾਈ ਪਾਣੀ।
ਸਰਟੀਫਿਕੇਟ ਜਿਹਾ ਬਣਵਾ ਲੈਣਾ, ਸਰਟੀਫਿਕੇਟ ਜਿਹਾ ਬਣਵਾ, ਉਹਦੇ 70-80% ਸਬਸਿਡੀ ਆ ਜਾਂਦੀ ਹੈ ਮੰਨ ਲਾ।
ਉਹ ਇੰਨਾ ਕੁ ਤਾਂ ਮੇਰੇ
ਉਹ ਚਾਰਜਰ ਵਾਲੀ ਆਉਣ ਲੱਗ ਗਿਆ ਹੁਣ ਤਾਂ।
ਇੰਨਾ ਵੱਜ ਮੇਰੇ ਉਹ ਇੰਨਾ ਵੱਜ ਮੇਰੇ ਚ ਨਹੀਂ ਹੈਗਾ। ਤੂੰ ਜਿਹੜੀ ਗੱਲ ਤੇ ਧਿਆਨ ਦੇਣਾ ਉਹ ਤੇ ਦੇ। ਤੁਹਾਡੇ ਨੂੰ ਲੈਣ ਗਈ ਸੀ ਮੈਂ ਸੁਣਿਆ ਤੁਸੀਂ।
ਹਾਂ, ਗਈ ਸੀ।
ਫੇਰ ਆ ਗਏ? ਮੈਨੂੰ ਪਹਿਲਾਂ ਪਤਾ ਸੀਗਾ।
ਉਹ ਬਈ ਜੇ ਲੱਛਣ ਸੁਧਾਰੂ ਫੇਰ ਹੀ ਆ।
ਓਏ ਲੱਛਣ ਕੀ, ਤੀਵੀਂ ਆਦਮੀ ਰਲੇ ਵੇ ਆ, ਉਹ ਟੂਣੇ ਕਰਾਉਂਦੀ ਫਿਰਦੀ ਆ ਤੁਹਾਡੇ ਤੇ।
ਉਹ ਯਾਰ ਉਹਦਾ ਆਪਾਂ ਤਾਂ ਕੀ ਲੈਣਾ, ਮੈਂ ਤਾਂ ਉਹਦੇ ਚੰਗੇ ਵਾਸਤੇ ਸੋਚਦਾ ਸੀ ਦੇਖ।
ਉਹਦਾ ਕਿੰਦਰ ਵੀ ਯਕੀਨ ਨਹੀਂ ਕਰਦੀ, ਇਹਨੂੰ ਮੈਂ 20 ਵਾਰੀ ਦੱਸਿਆਗਾ।
ਮੈਂ ਤਾਂ ਉਹਨੂੰ ਐਂ ਕਿਹਾ ਸੀ ਯਾਰ ਮੇਰੀ ਗੱਲ ਸੁਣ, ਮੈਂ ਕਿਹਾ ਵੀ ਤੂੰ ਜੇ ਤੈਨੂੰ ਐਂ ਆ ਨਾ ਵੀ ਮੈਨੂੰ ਦਾਰੂ ਬਿਨਾਂ ਸਰਦਾ ਨਹੀਂ ਗਾ, ਠੀਕ ਹੈ ਨਾ, ਤੂੰ ਚੱਲ ਤੈਨੂੰ ਐਂ ਵੀ ਕੰਮ ਬਿਨਾਂ ਵੀ ਨਹੀਂ ਦੇ ਸਰਦਾ ਅੱਜ ਕੱਲ੍ਹ, ਮੈਂ ਕਿਹਾ ਤੂੰ ਕੰਮ ਛੱਡ ਦੇ,
ਹੂੰ ਹੂੰ ਹੂੰ
ਠੀਕ ਆ, ਮੈਂ ਚੱਲ ਤੇਰਾ ਵੀ ਰੋਟੀ ਟੁੱਕ ਦਾ ਖਰਚਾ, ਮੈਂ ਕਿਹਾ ਤੂੰ ਉੱਧਰ ਵਗ ਚੱਲ, ਮੈਂ ਤੇਰਾ ਸਾਰਾ ਮੈਂ ਤੋਰ ਲੂੰਗਾ, ਤੂੰ ਆਪਦਾ ਇੱਕ ਮਹੀਨਾ ਉਹਦਾ ਨਸ਼ਾ ਪੱਤਾ ਜਿਹੜਾ ਖਾਣਾ ਪੀਣਾ ਛੱਡ ਲਾ। ਮੈਂ ਤਾਂ ਉਹਨੂੰ ਕਿਹਾ ਸੀ।
ਉਹ ਜਨਾ ਤੂੰ ਯਾਰ ਕਿੰਨਾ ਮਰਜ਼ੀ ਮਾਰੀ ਜਾ ਉੱਤੇ, ਜਿਹੜੀ ਉਹ ਜਨਾਨੀ ਆ ਉਹ ਕੀ ਸੋਚਦੀ ਆ ਵੀ ਅਸੀਂ ਆਪਦਾ ਹਿੱਸਾ ਲੈ ਕੇ ਅੱਡ ਹੋ ਜਾਈਏ, ਆਪਦਾ ਕੋਈ ਜਵਾਕ ਗੋਦ ਪਾ ਲਈਏ, ਇਹ ਚੀਜ਼ਾਂ ਜੋੜਦੇ ਆ।
ਨਹੀਂ ਬਈ, ਪਹਿਲਾਂ ਤਾਂ ਕਹਿੰਦੇ ਸੀ ਅਸੀਂ ਹੋ ਜਾਂਗੇ ਇਕੱਠੇ, ਮੁੜ ਕੇ ਜਦੋਂ ਸਵੇਰੇ ਲੈਣ ਗਏ
ਉਹ ਯਾਰ ਉੱਧਰ ਤਾਂ ਮੈਨੂੰ ਆਖਿਆ ਸੌਹਾਂ ਖਾਈ ਗਿਆ ਕਿਧਰੇ ਵੀ ਆ ਜੂ ਉੱਧਰ, ਮੈਂ ਤਾਂ ਆ ਜੂੰਗਾ, ਮੁੜ ਕੇ ਭਾਈ ਉਹੀ ਗੱਲ ਆ, ਉਹ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ ਹੁਣ।
ਹੋਰ ਸਾਨੂੰ ਤਾਂ ਜਵਾਬ ਹੀ ਦੇਤਾ ਉਹਨਾਂ ਨੇ ਪੱਟ ਕੇ, ਅਸੀਂ ਤਾਂ ਜਾਂਦੇ ਨਹੀਂ ਕਹਿੰਦੇ।
ਉਹ ਪਤਾ ਸੀ ਬਾਈ, ਮੈਨੂੰ ਤਾਂ ਪਹਿਲਾਂ ਪਤਾ ਸੀ, ਤੂੰ ਮੰਨਦੀ ਨਹੀਂ ਸੀ ਕਿੰਦਰੇ। ਦੇਖ ਮੈਂ ਤੈਨੂੰ ਕਹਿ ਕੇ ਗਿਆ ਸੀਗਾ, ਕਈ ਵਾਰੀ ਕਿਹਾਗਾ ਵੀ ਫਰਕ ਪੈ ਗਿਆ ਹੁਣ ਤੁਹਾਡਾ।
ਉਹ ਵੀ ਯਾਰ ਹੁਣ ਕਿੱਥੋਂ ਕਮਾਵੇ ਦੇਖ, ਉਹ ਜਿੰਨੇ ਕੁ ਸੂਟਾਂ 'ਚ ਬਣਦੇ ਉਹਨੂੰ ਉਨਾ ਕੁ ਘਰ ਦਾ ਖਰਚਾ ਜਾਂ ਮਾੜਾ ਮੋਟਾ ਤੁਰਿਆ ਜਾਂਦਾ ਗਾ, ਹੁਣ ਉਹ ਨਸ਼ੇ ਪੱਤੇ ਨੂੰ ਕਿੱਥੋਂ ਪੂਰੇ ਕਰਕੇ ਦੇਵੇ ਉਹਨੂੰ ਵੀ।
ਉਹ ਦਰ ਤਾਂ ਹੁਣ ਉਹ ਛੱਡ ਦੂ, ਇਹ ਜੇ ਗੁਰੂ ਤੇ ਲੜ ਲੱਗੇ ਆ ਦੇਖ। ਪਰ ਜਿਹੜਾ ਕੰਮ ਉਹ ਤੁਹਾਡੇ ਤੇ ਕਰਨ ਨੂੰ ਫਿਰਦੀ ਆ ਉਹ ਤੋਂ ਬਚ ਕੇ ਰਹੋ। ਉਹਨਾਂ ਦੇ ਹੱਥ ਦਾ ਪਾਣੀ ਨਾ ਪੀਓ, ਜਾ ਕੇ ਘਰੇ ਪੈੜ ਨਾ ਕਰੋ, ਇਹ ਨਹੀਂ ਪਤਾ ਕੀ ਕਰਾ ਦੇ ਉਹ ਜਨਾਨੀ ਤੁਹਾਡੇ ਤੇ।
ਨਾ ਨਾ ਬਈ, ਇੰਨੇ ਮਾੜੇ ਵੀ ਨਹੀਂ ਜਿੰਨੇ ਬਣਾਈ ਜਾਂਦਾ।
ਚਲੋ ਭਾਈ, ਜਿਹਦੀਆਂ ਅੱਖਾਂ ਦੁਖਣੀਆਂ ਆਪੀ ਪੱਟੀ, ਉਹਨੂੰ ਆਪਣਾ ਤਾਂ ਦੱਸਣ ਦਾ ਹੱਕ ਆ। ਮੇਰੇ ਅੱਖਾਂ ਦੇ ਸਾਹਮਣੇ ਅਸੀਂ ਬਾਬੇ ਕੋਲੇ, ਚਲੋ ਮੈਂ ਵੀ ਵਗ ਜਾਂਦਾ ਹਨਾ, ਵੀ ਪ੍ਰੋਬਲਮ ਜੀ ਹੈਗੀ ਸੀ, ਤੇ ਉੱਥੇ ਮੇਰੇ ਸਾਹਮਣੇ ਯਾਰ ਨਾਂ ਲੈ ਕੇ ਉਹਨਾਂ ਨੇ ਹੱਲ ਕਰਵਾਇਆ ਸਰ।
ਐਂ ਤਾਂ ਨਹੀਂ ਕਾਹਲੇ ਕਰਦੇ ਹੈਗੇ ਉਹ, ਐਡਾ ਹੁੰਦਾ ਫਿਰ ਉਹ ਅੱਜ ਨੂੰ ਕਿੱਦੇ ਦਾ ਛੱਡਣਾ ਜਾਂਦਾ ਉਹ।
ਉਹ ਇੰਨੇ ਗਵਾਹ ਸੀ,
ਐਡੇ ਕੋਈ ਕਰਾਮਾਤੀ ਬਾਬੇ ਕੋਲੇ ਜਾਂਦੇ ਹੁੰਦੇ, ਅੱਛਾ ਉਹ ਤਾਂ ਦਾਰੂ ਉਹ ਛੱਡਣਾ ਜਾਂਦਾ।
ਉਹ ਆਪਣੀ ਭਰਜਾਈ ਆਪਣੇ ਪਿੰਡੋਂ ਰਣਜੀਤ ਆ, ਚਾਹੇ ਉਹਨੂੰ ਪੁੱਛ ਲਿਓ, ਬੁੜੀਆਂ ਤਾਂ ਬੁੜੀਆਂ ਕੋਲੇ ਆਈ ਜਾਂਦੀਆਂ, ਜੇ ਪੁੱਛ ਲਿਓ।
ਓਏ ਉਹ ਤਾਂ ਪਹਿਲਾਂ ਵੀ ਲੈ ਕੇ ਗਈ ਸੀ ਇੱਕ ਕੋਲੇ, ਪਹਿਲਾਂ ਕਿਹੜਾ ਛੱਡ ਗਿਆ ਸੀ ਉਹਦੇ ਕਰਕੇ ਉਹ।
ਤੁਸੀਂ ਨਹੀਂ ਅਸਰ ਕਰਦੇ ਬਾਈ, ਫਰਕ ਪੈ ਗਿਆ ਹੁਣ।
ਬਈ ਸੱਚੀ ਦੇਖਿਆ ਸੀ ਤੂੰ?
ਹੋਰ ਜਦੋਂ ਮੈਂ ਯਾਰ ਸ਼ਾਮ ਤੱਕ ਮੈਂ ਝੂਠ ਤਾਂ ਨਹੀਂ ਬੋਲਦਾ।
ਕਹਿੰਦੇ ਯਾਰ ਬਾਬਿਆਂ ਨਾਲ ਦਾਰੂਆਂ ਛਡਾਈਆਂ ਨਹੀਂ ਆ, ਛਡਾਉਂਦੀਆਂ ਤਾਂ
ਨਾ ਨਾ,
ਉਹ ਛੜਾਈਆਂ ਨਹੀਂ, ਹੋਰ ਵੀ ਉਹ
ਦਵਾਈਆਂ ਨੇ।
ਉਹ ਕਹਿੰਦੇ ਵੀ ਬਾਈ ਕਹੀ ਜਾਂਦਾ ਵੀ ਨਾਮ ਲੈ ਕੇ, ਨਾਮ ਲੈ ਕੇ।
ਕਰਾਉਂਦੀ ਫਿਰਦੀ ਆ ਬਹੁਤ ਕੁਛ। ਹਾਂ, ਨਾਮ ਲੈ ਕੇ ਕਰਾਇਆ ਉਹਨੇ ਤੁਹਾਡੇ ਉੱਤੋਂ ਦੀ ਕੁਛ, ਬਸ ਉਹਨਾਂ ਨੂੰ ਮੌਕਾ ਨਹੀਂ ਮਿਲਿਆ, ਇਹ ਨਹੀਂ ਪਤਾ ਉਰੇ ਆ ਜਾਣ।
ਇਸ ਤਰ੍ਹਾਂ ਦੇ ਇਹੋ ਜਿਹੀਆਂ ਗੱਲਾਂ 'ਚ ਯਕੀਨ ਜਿਹਾ ਰੱਖਦੇ ਨੇ ਭਰਾਵਾ, ਬਾਕੀ ਸਿਰੇ ਉਦੋਂ ਹੀ ਗਏ ਆਪਾਂ ਤਾਂ।
ਬਾਈ ਉਹਨਾਂ ਨੂੰ ਉਰੇ ਵੜਨ ਹੀ ਨਾ ਦਿਓ, ਮੈਂ ਤਾਂ ਆਹ ਕਹਿਣਾ ਗੱਲ ਸਿੱਧੀ, ਨਾ ਤੁਸੀਂ ਵੜੋ।
ਉਹ ਆਉਂਦੀ ਨਹੀਂ, ਉਹ ਆਪ ਹੀ ਨਹੀਂ ਆਉਂਦੇ ਇੱਧਰ ਉਹ।
ਹਾਂ ਹਾਂ, ਜੇ ਕਹੋ ਬਾਬੇ ਕੋਲੇ ਤੁਹਾਡੇ ਲੈ ਜਾਣਾ, ਤੁਹਾਡਾ ਹੱਲ ਹੋ ਜੂ।
ਅਸੀਂ ਤਾਂ ਲੈਣ ਗਏ ਸੀ ਸਮਾਂ ਦੀ, ਉਹ ਆਏ ਨਹੀਂ। ਕੱਲ੍ਹ ਤਾਂ ਆਪਾਂ ਦੇ ਕਹਿ ਨਹੀਂ ਸਕਦੇ ਵੀ ਆ ਜਾਣ, ਪਰ ਉਹੀ ਗੱਲ ਆ, ਜਦੋਂ ਅਸੀਂ ਲੈਣ ਗਏ ਉਹ ਤਾਂ ਤੁਰੀ ਨਹੀਂ ਉਹ ਨਾਲ।
ਉਹ ਆਉਣਗੇ ਕਿੱਥੋਂ ਜਦੋਂ ਉਲਟ ਜਚੀ ਬੈਠੀ ਆ ਦਿਮਾਗ 'ਚ ਉਹਨਾਂ ਦੀ ਗੱਲ ਸਾਰੀ, ਆਉਣਗੇ ਕਿਵੇਂ? ਮਨਾਂ 'ਚ ਫਰਕ ਪੈ ਗਿਆ ਜਦੋਂ ਨਹੀਂ ਆਉਂਦੇ। ਤੇ ਜੇ ਤੁਸੀਂ ਕਹਿੰਦੇ ਹੋ ਭਾਈ ਕਿੰਦਰ ਤੁਹਾਨੂੰ ਮੈਂ ਲੈ ਚੱਲਦਾ ਬਾਬੇ ਕੋਲੇ,
ਨਾ ਬਾਈ, ਅਸੀਂ ਨੀ ਇਹਨਾਂ ਚੱਕਰਾਂ 'ਚ ਪੈਂਦੇ, ਤੈਨੂੰ ਪਤਾ ਅਸੀਂ ਤਾਂ ਆਪਦੇ
ਨਾ ਅਸੀਂ ਤਾਂ ਭਰਾਵਾ ਇਹਨਾਂ ਕੰਮਾਂ 'ਚ ਅੱਜ ਕਦੇ ਯਕੀਨ ਜਿਹਾ ਕਰਿਆ ਨਹੀਂ।
ਤੁਹਾਡਾ ਹੱਲ ਹੋ ਜੂ, ਪਾ ਹੋ ਜੂਗਾ।
ਹੱਸਦੇ ਖੇਡਦੇ ਆ।
ਪਹਿਲਾਂ ਪਹਿਲਾਂ ਐਵੇਂ ਕੱਲ ਨੂੰ ਕੋਈ ਨਫਾ ਨੁਕਸਾਨ ਹੋ ਗਿਆ ਫਿਰ ਆਖੋਗੇ ਦੱਸਿਆ ਨਹੀਂ।
ਨਾ ਨਾ ਭਰਾਵਾ, ਕੀ ਰੱਖਿਆ ਬਾਬਿਆਂ ਕੋਲੇ, ਘਰ ਲਟਾਉਣਾ ਹੀ ਐ।
ਚੱਲ ਕੋਈ ਨੀ।
ਮੁੜ ਕੇ ਜਦੋਂ ਕੋਈ ਕੰਮ ਨਹੀਂ ਬਣਦਾ ਫਿਰ ਕਹਿ ਦਿੰਦੇ ਨੇ।
ਤੁਸੀਂ ਕਿਹੜਾ ਮੰਨਣਾ ਭਾਈ, ਜਦੋਂ ਸਾਰਾ ਕੁਝ ਲੁੱਟਿਆ ਗਿਆ ਹੈ ਉਦੋਂ ਦੇਖੋਗੇ ਅੱਖਾਂ ਨੂੰ ਹੱਥ ਲਾ ਕੇ।
ਯਾਰ ਆਪਾਂ ਵੀ ਚੱਲ ਕੇ ਯਾਰ ਲੇਟ ਹੋ ਜਾਂਦੇ। ਚੱਲ।
ਤੁਸੀਂ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਬੈਠੋ, ਆਪਾਂ ਚੱਲਦੇ ਆਂਗੇ। ਮੈਂ ਇਹ ਕਹਿੰਦੀ ਸੀਗੀ, ਮੈਨੂੰ ਹੁਣ ਸਾਰੀ ਕਹਾਣੀ ਦਾ ਪਤਾ ਲੱਗ ਗਿਆ।
ਕਿਵੇਂ?
ਇਹ ਕਾਲਾ ਸੱਚ ਕਹਿੰਦਾ ਗਾ।
ਅੱਛਾ।
ਪਹਿਲਾਂ ਜਦੋਂ ਰਣਜੀਤ ਨਹੀਂ ਆਈ ਸੀਗੀ, ਮੈਂ ਤੁਹਾਨੂੰ ਪੂਰੀ ਗੱਲ ਨਹੀਂ ਦੱਸੀਗੀ। ਉਹਨੇ ਵੀ ਇਹੀ ਕਿਹਾ ਸੀ, ਕਹਿੰਦੀ ਇਹ ਵੀ ਜਾਂਦੀ ਹੈ ਨਾ ਬਾਬਿਆਂ ਕੋਲੇ ਰਣਜੀਤ, ਕਹਿੰਦੀ ਕਿ ਸੋਡਾ ਨਾਂ ਲੈ ਕੇ ਪਤਾ ਨਹੀਂ ਕੋਈ ਰਾਖ ਰੂਖ ਬਣਵਾਈ ਸੀ।
ਅੱਛਾ।
ਮੈਂ ਤਾਂ ਯਕੀਨ ਕੀਤਾ ਨਹੀਂ ਨਾ, ਮੈਂ ਤੁਹਾਨੂੰ ਦੱਸੀ ਇਹ ਗੱਲ। ਪਰ ਜਦੋਂ ਹੁਣ ਕਾਲੇ ਨੇ ਵੀ ਮੈਨੂੰ ਸੇਮ ਗੱਲ ਕਹੀ ਹੈ, ਕੋਈ ਗੱਲ ਤਾਂ ਹੈਗੀ ਹੈਗੀ, ਤਾਂਹੀਓ ਫਿਰ ਆਪਣੇ ਨਾਲ ਨਹੀਂ ਆਏ ਉਹ।
ਐਂ ਤਾਂ ਲਾ ਯਾਰ, ਮੇਰੀ ਗੱਲ ਸੁਣੋ, ਜਦੋਂ ਆਪਾਂ ਕਰਨ ਦਾ ਮਾਰਾ ਲਾ ਸੌ ਪਾਸੇ ਹੱਥ ਮਾਰਦਾ ਹੁੰਦਾ ਗਾ।
ਉਹ ਪਾ ਦੀ ਗੱਲ ਨਹੀਂ, ਫਿਰ ਆਪਣਾ ਨਾਂ ਲੈ ਕੇ ਕੁਝ ਬਣਾਉਣ ਦੀ ਕੀ ਲੋੜ ਪੈ ਗਈ? ਤੁਸੀਂ ਇੰਨਾ ਤਾਂ ਓਹੋ, ਸੱਚ ਕਿਉਂ ਮੰਨ ਲਿਆ?
ਕੀ ਪਤਾ ਤੂੰ ਹੁਣ ਇਹਨਾਂ ਤੇ ਸੱਚ ਮੰਨ ਲੈ ਇਹਨਾਂ ਦਾ ਤੂੰ।
ਜਦੋਂ ਰਣਜੀਤ ਨੇ ਕਹੀ ਸੀ, ਮੈਂ ਗੱਲ ਜਮਾ ਨਹੀਂ ਮੰਨੀ ਸੀਗੀ। ਜੇ ਕਾਲਾ ਵੀ ਨਾਲ ਆ ਕੇ ਕਹਿੰਦਾ, ਮੈਂ ਤਾਂ ਵੀ ਨਹੀਂ ਮੰਨਦੀ ਸੀ। ਪਰ ਹੁਣ ਕਾਲਾ ਤਾਂ ਕਿੰਨੇ ਦਿਨਾਂ ਬਾਅਦ ਆਇਆਗਾ ਆਪਣੇ ਕੋਲੇ, ਸੇਮ ਗੱਲ ਇਹੀ ਕਹਿ ਕੇ ਗਈ ਉਹ ਵੀ। ਤੁਸੀਂ ਥੋੜਾ
ਚੱਲ ਆਪਾਂ ਕੀ ਲੈਣਾ ਯਾਰ, ਆਪਾਂ ਤੂੰ ਖਾਈ ਪੀ ਨਾ ਕੁਛ, ਜੇ ਫੜਾ ਕੇ ਜਾਣਗੇ ਠੀਕ ਆ। ਐਂ ਕਿਸੇ ਦੇ ਕਹੇ ਨਾਲ ਨਾ ਕਰਾਏ ਤੂੰ ਕਿਤੇ ਉਹ ਨਾ ਹੋ ਜਾਣਾ ਕਿਤੇ।
ਚਲੋ ਫਿਰ ਚੱਲੀਏ, ਕੱਢ ਲਓ ਮੋਟਰਸਾਈਕਲ।
ਉਹਨਾਂ ਯਕੀਨ ਜਾ ਕਰੀ ਚੱਲਿਆ ਕਰ। ਹੋਰ।